ਮੇਰਾ ਤਾਂ ਇਰਾਦਾ ਸੀ ਅੱਜ ਹੀ ਮੰਮੀ ਨੂੰ ਸਾਰਾ ਕੁਝ ਸੱਚ ਦੱਸ ਦੇਣੀ ਕਿ ਜਿਹੜੀ ਨੂੰਹ ਨੂੰ ਵਿਹਲੀਆਂ ਬਿਠਾ ਕੇ ਖਵਾਉਣੀ ਹੈ ਨਾ, ਉਹਨੇ ਕਦੀ ਮਾਂ ਨਹੀਂ ਬਣਨਾ। ਪਰ ਜੇ ਮੈਂ ਅੱਜ ਇਹ ਸਾਰਾ ਕੁਝ ਦੱਸ ਦੇਣੀ ਨਾ, ਮੇਰੀ ਗੱਲ ਤੇ ਕਿਹੜਾ ਮਾਤਾ ਨੇ ਯਕੀਨ ਕਰਨਾ ਸੀ? ਉਹਨੇ ਤੇ ਇਹੋ ਕਹਿਣਾ ਸੀ ਕੀ ਪਤਾ ਸਿਮਰਤ ਕੰਮ ਕਰਨ ਦੀ ਮਾਰੀ ਨਾ ਕਹਿੰਦੀ ਹੋਵੇ। ਮੈਨੂੰ ਲੱਗਦਾ ਸ਼ੰਮੀ ਦੀ ਸੱਚਾਈ ਲਿਆਉਣ ਲਈ ਨਾ ਮੈਨੂੰ ਖੁਦ ਹੀ ਕੋਈ ਚਾਲ ਖੇਡਣੀ ਪੈਣੀ ਆ ਕਿ ਜਿਹੜਾ ਇਹਦੀ ਸਾਰੀ ਸੱਚਾਈ ਬਾ- ਬਾਹਰ ਆ ਜੇ। ਕੋਈ ਨਾ ਸਿਮਰਤ, ਲਾਉਣੀ ਆ ਕੋਈ ਜੁਗਾੜ।
ਸੀਮਾ, ਮੈਂ ਯਾਰ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਆ ਗਏ ਹੋ?
ਹਾਂ, ਕੀ ਆ, ਬੜੀ ਚੁੱਪ ਚੁੱਪ ਜੀ ਆ।
ਨਹੀਂ ਨਹੀਂ, ਦੱਸੋ ਕੀ ਗੱਲ ਕਰਨੀ?
ਉਹ ਯਾਰ, ਉਹ ਉਦਣ ਕਹਿੰਦੇ ਸੀ ਨਾ ਰਾਣਾ ਤੇ ਸਾਹਿਲ ਕਿਤੇ ਘੁੰਮਣ ਫਿਰਨ ਚੱਲੀਏ, ਤੇ ਮੈਂ ਕਿਹਾ ਬਣਾ ਲਈਏ ਕੋਈ ਪ੍ਰੋਗਰਾਮ ਹੁਣ।
ਨਹੀਂ ਨਹੀਂ, ਅਜੇ ਨਹੀਂ ਜਾਣਾ ਘੁੰਮਣ ਫਿਰਨ।
ਯਾਰ, ਕਿੰਨਾ ਤੇ ਟਾਈਮ ਹੋ ਗਿਆ ਵਾ।
ਉਹਨਾਂ ਦੇ ਘਰ ਦਾ ਮਾਹੌਲ ਤੇ ਠੀਕ ਹੋ ਲੈਣ ਦੋ।
ਉਹਨਾਂ ਦੇ ਘਰ ਦਾ ਮਾਹੌਲ ਤੇ ਠੀਕ ਹੋ ਤੇ ਗਿਆ ਵਾ, ਬੜਾ ਵਧੀਆ ਹੋ ਗਿਆ ਹੁਣ ਤੇ ਸਾਹਿਲ ਵੀ ਬੁਲਾਉਂਦਾ ਵਾ। ਹੁਣ ਤੇ ਸਗੋਂ ਸਾਰੇ ਖੁਸ਼-ਖੁਸ਼ ਗਏ ਉਧਰ।
ਮੈਨੂੰ ਪਤਾ ਵਾ ਮਾਹੌਲ ਠੀਕ ਹੋ ਗਿਆ।
ਹਾਂ।
ਚਲੋ ਅਜੇ ਉਹਨਾਂ ਨੂੰ ਆਪਣੇ ਘਰ ਖੁਸ਼-ਖੁਸ਼ ਰਹਿਣ ਦੋ, ਚਲ ਜਾਣਗੇ ਬਾਹਰ ਘੁੰਮਣ ਕਿਤੇ।
ਮੈਂ ਤੇ ਕਹਿੰਦਾ ਵਾ ਰਾਣੇ ਨੂੰ ਫੋਨ ਕਰਕੇ ਨਾ ਤੇ ਆਪਾਂ ਕਹੀਏ ਚੱਲੀਏ ਯਾਰ।
ਤੁਹਾਨੂੰ ਫੋਨ ਆਇਆ ਸਿਮਰਤ ਦਾ ਕਿ ਉਹਦਾ ਰਾਣੇ ਦਾ ਆਇਆ, ਸਾਹਿਲ ਦਾ?
ਨਾ, ਮੈਨੂੰ ਮੈਨੂੰ ਤੇ ਨਹੀਂ ਫੋਨ ਆਇਆ। ਜਦੋਂ ਦੇ ਗਏ ਮੈਨੂੰ ਸਿਮਰਤ ਨੇ ਫੋਨ ਹੀ ਨਹੀਂ ਕੀਤਾ, ਨਾ ਸ਼ੰਮੀ ਨੇ ਕੀਤਾ, ਨਾ ਸਿਮਰਤ ਨੇ ਕੀਤਾ। ਤੇ ਮੈਂ ਕਿਹਾ ਸਗੋਂ ਮੈਂ ਹੀ ਰਾਣੀ ਨੂੰ ਫੋਨ ਕਰਦਾ ਵਾਂ ਵੀ ਚੱਲੀਏ, ਬਣਾਈਏ ਪ੍ਰੋਗਰਾਮ ਜਾਣ ਦਾ।
ਨਹੀਂ ਨਹੀਂ, ਅਜੇ ਨਹੀਂ ਜਾਣਾ ਹੈਗਾ।
ਕੀ ਹੋਇਆ ਕੀ ਆ?
ਕੁਛ ਵੀ ਨਹੀਂ ਹੋਣਾ ਕੀ ਆ, ਵੈਸੇ ਨਹੀਂ ਜਾਣਾ ਹੈਗਾ ਅਜੇ।
ਮੈਨੂੰ ਤੇ ਇੰਜ ਲੱਗਦਾ ਕੋਈ ਗੱਲ ਹੋਈ ਆ। ਕੀ ਗੱਲ ਹੈਗੀ ਕੋਈ?
ਨਹੀਂ ਨਹੀਂ ਨਹੀਂ, ਗੱਲ ਤਾਂ ਨਹੀਂ ਹੈਗੀ। ਤੁਸੀਂ ਦੱਸੋ, ਚਾਹ ਪੀਣੀ ਆ?
ਮੰਮੀ ਨਾਲ ਹੋ ਗਈ ਆ? ਨਹੀਂ ਨਹੀਂ, ਚਾਹ ਨਹੀਂ ਪੀਣੀ, ਬਸ ਮੈਂ ਤੇ ਤੇਰੇ ਨਾਲ ਸਲਾਹ ਹੀ ਕਰਨ ਆਇਆ ਸੀ ਤੇ ਮੁੜ ਕੇ ਮੈਂ ਚਾਚੀ ਕੋਲ ਚੱਲ ਜਾਣਾ ਸੀ ਅੰਦਰ।
ਹਾਂ। ਨਹੀਂ ਮੰਮੀ ਨਾ, ਮੰਮੀ ਨਾਲ ਤੇ ਕੋਈ ਗੱਲ ਨਹੀਂ ਹੋਈ ਹੈਗੀ।
ਹੂੰ।
ਚਲੋ ਛੱਡੋ ਤੀ, ਕੋਈ ਗੱਲ ਹੀ ਨਹੀਂ ਹੈਗੀ।
ਲੈ, ਹੁਣੇ ਤੂੰ ਕਹਿਣ ਲੱਗੀ ਸੀ, ਦੱਸ ਕੀ ਛੱਡਾ? ਦੱਸ ਕੋਈ ਗੱਲ ਹੈਗੀ ਤੇ ਦੱਸ, ਮੇਰੇ ਤੋਂ ਕਾਹਦਾ ਲੁਕਾ ਯਾਰ?
ਗੱਲ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ, ਮੈਨੂੰ ਨਾ ਸ਼ੰਮੀ ਦਾ ਫੋਨ ਆਇਆ ਸੀ।
ਸ਼ੰਮੀ ਦਾ?
ਹਾਂ।
ਹਾਂ।
ਪਹਿਲਾਂ ਮੇਰੇ ਨਾਲ ਗੱਲ ਕਰੋ ਤੁਸੀਂ, ਨਾ ਤੇ ਮੰਮੀ ਨੂੰ ਦੱਸਣਾ ਜੀ ਤੇ ਨਾ ਚਾਚੀ ਜੀ ਨੂੰ ਦੱਸਣਾ ਜੀ। ਵਾਅਦਾ ਕਰੋ ਵੀ ਮੈਂ ਕਿਸੇ ਨੂੰ ਨਹੀਂ ਦੱਸਾਂਗਾ।
ਉਹ ਯਾਰ, ਹੈ ਕਿਹੜੀ ਗੱਲ ਆ? ਅੱਗੇ ਮੈਂ ਤੇਰੀ ਕੋਈ ਕੋਈ ਵੀ ਗੱਲ ਦੱਸਦਾ ਮੰਮੀ ਜਾਂ ਚਾਚੀ ਨੂੰ? ਦੱਸ, ਇਹ ਚ ਵਾਅਦਾ ਕਰਨ ਦੀ ਕੀ ਲੋੜ ਹੈਗੀ ਆ? ਤੂੰ ਗੱਲ ਤੇ ਦੱਸ, ਹੋਇਆ ਕੀ ਆ? ਫੇਰ ਕੋਈ ਗੱਲ ਹੋ ਗਈ ਉਹਨਾਂ ਦੇ ਘਰੇ?
ਗੱਲ ਨਹੀਂ ਹੋਈ।
ਹੂੰ।
ਸ਼ੰਮੀ ਉਦਣ ਆਈ ਸੀ ਨਾ ਘਰ ਇੱਥੇ, ਥੋੜੀ ਜਿਹੀ ਗੱਲ ਉਹਨੇ ਉਦਣ ਕੀਤੀ ਸੀ।
ਹੂੰ ਹੂੰ ਹੂੰ।
ਉਹਦੀ ਸੱਸ ਨਾ ਬੱਚੇ ਵੱਲੋਂ ਉਹਨੂੰ ਕਹਿੰਦੀ ਹੈ ਤੇ ਉਹਨੂੰ ਕਹਿੰਦੀ ਵੀ ਤੂੰ ਦਵਾਈ ਖਾ।
ਦਵਾਈ ਕਿਹਨੂੰ ਕਹਿੰਦੀ ਪਈ ਆ?
ਸ਼ੰਮੀ ਨੂੰ, ਹੋਰ ਕਿਹਨੂੰ ਕਹਿਣਾ ਵਾ?
ਅੱਛਾ।
ਤੇ ਉਹਦੇ ਕਰਕੇ ਨਾ ਸ਼ੰਮੀ ਵਿਚਾਰੀ ਬੜੀ ਟੈਨਸ਼ਨ 'ਚ ਆ।
ਯਾਰ, ਚਾਰ ਸਾਲ ਤੇ ਹੋ ਗਏ ਤੇ ਵਿਆਹ ਨੂੰ, ਤੇ ਉਹਨਾਂ ਨੇ ਤੇ ਕਹਿਣਾ ਹੀ ਆ।
ਉਹ ਚਾਰ ਸਾਲ ਤੇ ਹੋ ਗਏ ਆ।
ਹੂੰ।
ਤੇ ਉਹ ਤੇ ਕਰਦੇ ਪਏ ਬੇਬੀ ਦੀ ਪਲਾਨ ਕਰਦੇ ਪਏ ਆ, ਪਰ ਅਜੇ ਉਹਨਾਂ ਦੇ ਹੋਣ ਨਹੀਂ ਨਾ ਦਿਆ ਹੈਗਾ। ਤੇ ਤਾਂ ਕਰਕੇ ਨਾ ਉਹਦੀ ਸੱਸ ਨਾ ਉਹਦੇ ਮਗਰ ਪਈ ਹੈ ਵੀ ਤੂੰ ਦਵਾਈ ਖਾ, ਦਵਾਈ ਖਾ।
ਤੇ ਆਹੋ, ਤੇ ਆਪਣੇ ਟੈਸਟ ਕਰਾ ਲੈਣ।
ਟੈਸਟ ਤੇ ਉਹਨਾਂ ਨੇ ਕਰਾਏ ਆ ਕਿ ਸਭ ਕੁਝ ਕਰਾਇਆ ਵਾ।
ਹਾਂ, ਤੇ ਜਿਹਨੂੰ ਲੋੜ ਦਵਾਈ ਦੀ ਦਵਾਈ ਖਾ ਲੇ, ਰਾਣਾ ਵੀ ਕਰਾ ਲੇ ਤੇ ਸ਼ੰਮੀ ਵੀ ਕਰਾ ਲੇ। ਇਹ 'ਚ ਉਹੋ ਜਿਹੀ ਤੇ ਕੋਈ ਗੱਲ ਹੀ ਨਹੀਂ ਹੈਗੀ, ਤੇ ਕਈਆਂ ਦੇ ਲੇਟ ਵੀ ਹੁੰਦਾ ਵਾ।
ਪਰ ਹੁਣ ਮੈਂ ਤੁਹਾਨੂੰ ਕਿਵੇਂ ਦੱਸਾਂ, ਉਹਨਾਂ ਨੇ ਕਰਵਾਏ ਆ ਪਰ ਉਹਦੀ ਸੱਸ ਨੂੰ ਨਹੀਂ ਜੇ ਪਤਾ ਹੈਗਾ ਤੇ ਉਹਨਾਂ ਦੇ ਬੱਚਾ ਹੋਣਾ ਹੀ ਨਹੀਂ ਆ। ਸ਼ੰਮੀ ਮੈਨੂੰ ਇਹ ਦੱਸ ਕੇ ਗਈ ਆ।
ਬੱਚਾ ਹੋਣਾ ਹੀ ਨਹੀਂ?
ਹਾਂ, ਤੇ ਉਹਨੇ ਨਾ ਅਜੇ ਆਪਣੀ ਸੱਸ ਨੂੰ ਨਹੀਂ ਦੱਸਿਆ।
ਤੇ ਇਹ ਗੱਲ ਚਾਚੀ ਨੂੰ ਪਤਾ?
ਉਹ ਵੀ ਤੇ ਤੁਹਾਨੂੰ ਕਹਿਣੀ ਨਾ ਚਾਚੀ ਨੂੰ ਦੱਸਿਓ ਨਾ ਮੰਮੀ ਨੂੰ ਦੱਸਿਓ।
ਓਹੋ।
ਤੇ ਉਹ ਬੜੀ ਟੈਨਸ਼ਨ 'ਚ ਆ। ਤੇ ਰਾਣੇ ਭਾਜੀ ਕਹਿੰਦੇ ਤੂੰ ਪਰਮਾਤਮਾ ਤੇ ਵਿਸ਼ਵਾਸ ਰੱਖ, ਇਹ ਥੋੜੀ ਆ ਵੀ ਡਾਕਟਰਾਂ ਨੇ ਕਹਿ ਦਿੱਤਾ ਤੇ ਨਹੀਂ ਹੋਏਗਾ।
ਹੂੰ।
ਕਈ ਵਾਰੀ ਉਹ ਕੰਮ ਵੀ ਹੋ ਜਾਂਦਾ ਜਿਹੜਾ ਡਾਕਟਰ ਕਹਿ ਦਿੰਦਾ ਨਹੀਂ ਹੋਣਾ ਤੇ ਉਹ ਹੋ ਜਾਂਦਾ ਹੈ, ਪਰਮਾਤਮਾ ਕਰ ਦਿੰਦਾ ਵਾ।
ਤੇ ਹੋਰ ਕਿਹੜੇ ਡਾਕਟਰ ਨੂੰ ਵਿਖਾ ਲੈਣਾ?
ਖਾਇਆ ਉਹਨਾਂ ਨੇ, ਹੁਣ ਉਹਦੀ ਸੱਸ ਉਹਨੂੰ ਲੈ ਕੇ ਗਈ ਆ ਕਿਸੇ ਪਿੰਡ 'ਚ ਦਵਾਈ ਦੇਸੀ ਖਵਾਉਣ, ਤੇ ਮੈਂ ਉਹਨੂੰ ਕਹਿਣੀ ਵੀ ਤੂੰ ਨਾ ਖਾ।
ਪਰ ਯਾਰ ਦੇਸੀ ਦਵਾਈ ਤੇ ਮੈਂ ਨਹੀਂ ਯਕੀਨ ਕਰਦਾ, ਜੇ ਕੱਲ ਨੂੰ ਉਹਦਾ ਨੁਕਸਾਨ ਹੋ ਗਿਆ ਤੇ ਉਹਨੇ ਪੱਲਾ ਨਹੀਂ ਫੜਾਉਣਾ।
ਇਹੋ ਕਰਕੇ ਕਹਿੰਦੀ ਅੱਜ ਬੜੀ ਉਹ ਟੈਨਸ਼ਨ 'ਚ ਆ। ਅੱਜ ਫੋਨ ਆਇਆ ਸੀ, ਮੈਂ ਤੇ ਵੈਸੇ ਫੋਨ ਕਰ ਬੈਠੀ। ਮੈਂ ਕਿਹਾ ਚੱਲ ਮੈਂ ਉਦਣ ਦੀ ਗਈ ਸ਼ੰਮੀ ਗੱਲ ਨਹੀਂ ਹੋਈ, ਮੈਨੂੰ ਥੋੜੀ ਜਿਹੀ ਉਦਣ ਦੀ ਗੱਲ ਦੱਸ ਕੇ ਗਈ ਤੇ ਮੈਂ ਕਹਿੰਦੀ ਕੋਈ ਫੋਨ ਹੀ ਨਹੀਂ ਕੀਤਾ, ਤੇ ਉਹ ਤੇ ਵਿਚਾਰੀ ਰੋਂਦੀ ਸੀ।
ਹੂੰ ਹੂੰ।
ਹੁਣ ਮੈਂ ਭਾਬੀ ਕੀ ਕਰਾਂ, ਦਵਾਈ ਖਾਵਾਂ ਕਿ ਨਾ ਖਾਵਾਂ, ਮੈਨੂੰ ਤਾਂ ਬੜੀ ਟੈਨਸ਼ਨ ਲੱਗੀ। ਤੇ ਮੈਂ ਕਿਹਾ ਤੂੰ ਸਾਰੀ ਹਕੀਕਤ ਆਪਣੀ ਸੱਸ ਨੂੰ ਦੱਸ ਦੇ।
ਸੱਸ ਨੂੰ ਤੇ ਦੱਸਣਾ ਪੈਣਾ ਹੀ ਆ, ਕਿਉਂਕਿ ਇਹ ਗੱਲ।
ਕਹਿੰਦੀ ਜੇ ਮੈਂ ਸੱਸ ਨੂੰ ਦੱਸ ਦਿੱਤਾ ਤੇ ਉਹਨੇ ਮੈਨੂੰ ਘਰੋਂ ਕੱਢ ਦੇਣਾ ਵਾ, ਤੇ ਮੈਂ ਕਿੱਥੇ ਜਾਣਾ, ਮੈਂ ਦੁੱਖਾਂ 'ਚ ਹੀ ਰਹਿਣਾ ਵਾ। ਅੱਗੇ ਮੈਂ ਪਿੱਛੇ ਥੋੜੇ ਦੁੱਖ ਵੇਖੇ ਆ।
ਓਹੋ।
ਤਾਂ ਕਰਕੇ ਉਹਨਾਂ ਘਰ ਵਿੱਚ ਵੀ ਥੋੜੀ ਜਿਹੀ ਪਰੇਸ਼ਾਨੀ ਚੱਲਣ ਦੀ ਆ। ਤੇ ਉਹਨਾਂ ਨੇ ਘੁੰਮਣ ਫਿਰਨ ਦਾ ਪਲਾਨ ਕਿੱਥੇ ਬਣਾਉਣਾ ਵਾ?
ਨਹੀਂ, ਜੇ ਮੈਨੂੰ ਆਹ ਗੱਲ ਦਾ ਪਹਿਲਾਂ ਹੀ ਪਤਾ ਹੁੰਦਾ ਫਿਰ ਮੈਂ ਥੋੜਾ ਤੇਰੇ ਨਾਲ ਗੱਲ ਕਰਨੀ ਸੀ। ਮੈਂ ਕਿਹਾ ਚੱਲ ਹੁਣ ਤੇ ਇੰਨੀ ਗਰਮੀ ਪੈਣ ਦੀ ਆ ਤੇ ਹੁਣ ਬਣਾ ਲੈਨੇ ਪ੍ਰੋਗਰਾਮ, ਮੈਂ ਤੇ ਤਾਂ ਕਰਕੇ ਗੱਲ ਕਰਨ ਡਿਆ ਹਾਂ।
ਤੇ ਤੁਸੀਂ ਮੇਰੀ ਗੱਲ ਸੁਣੋ, ਅਜੇ ਕਿਸੇ ਨਾਲ ਨਾ ਗੱਲ ਕਰਿਓ, ਆਪੇ ਸ਼ੰਮੀ ਕਰੇਗੀ ਭੂਆ ਆਪਣੀ ਭੂਆ ਨਾਲ, ਚਾਚੀ ਜੀ ਨਾਲ।
ਪਰ ਮੇਰੀ ਗੱਲ ਸੁਣ, ਜੇ ਕੱਲ ਨੂੰ ਚਾਚੀ ਨੂੰ ਪਤਾ ਲੱਗਾ ਨਾ ਤੇ ਚਾਚੀ ਨੇ ਗੁੱਸਾ ਬੜਾ ਕਰਨਾ ਈ। ਤੇ ਮੈਂ ਪਹਿਲੋਂ ਦੱਸਦਾ, ਕਿਉਂਕਿ ਚਾਚੀ ਨੂੰ ਤੇ ਜ਼ਰੂਰੀ ਆ ਗੱਲ ਦੱਸਣੀ। ਵੇਖ ਨਾ, ਉਹਨਾਂ ਨੇ ਆਪਣੀ ਧੀ ਮੰਨਿਆ ਵਾ।
ਪਰ ਮੈਂ ਨਹੀਂ ਨਾ ਦੱਸ ਮੰਨਿਆ ਕਿ ਉਹਨਾਂ ਦੀ ਧੀ ਆ ਉਹ।
ਹਾਂ ਤੇ ਫੇਰ ਵੇਖ ਨਾ, ਕੱਲ ਨੂੰ ਸ਼ੰਮੀ ਜੇ ਤੇਰੇ ਨਾਲ ਗੱਲ ਕਰਦੀ ਆ ਵੀ ਸਾਰੀ ਗੱਲ ਭਾਬੀ ਨੂੰ ਪਤਾ ਵਾ, ਠੀਕ ਹੈ, ਉਹਨਾਂ ਨੇ ਕਹਿਣਾ ਇਹਨੇ ਮੇਰੇ ਤੋਂ ਗੱਲ ਲਕੋਈ ਕਿਉਂ? ਵੇਖ ਆ ਵੀ ਸੋਚ ਨਾ ਤੂੰ।
ਚਲੋ ਕੋਈ ਨਹੀਂ, ਮੈਂ ਸ਼ੰਮੀ ਨੂੰ ਪੁੱਛ ਕੇ ਨਾ ਆਪੇ ਗੱਲ ਕਰ ਲਾਂਗੀ। ਕੀ ਪਤਾ ਸ਼ੰਮੀ ਨੇ ਖੁਦ ਆਪਣੀ ਭੂਆ ਨਾਲ ਗੱਲ ਕਰਨੀ ਹੋਏ, ਤੇ ਮੈਂ ਨਹੀਂ ਕਰਨੀ ਹੈਗੀ ਐਵੇਂ ਮੈਂ ਪਹਿਲੋਂ ਇਹਨਾਂ ਨੂੰ ਟੈਨਸ਼ਨ 'ਚ ਪਾ ਦਾਂ। ਅੱਗੇ ਵਿਚਾਰੀ ਉਹ ਟੈਨਸ਼ਨ 'ਚ ਆ, ਇਧਰ ਭੂਆ ਚਾਚੀ ਹੋਰ ਟੈਨਸ਼ਨਾਂ 'ਚ ਪੈ ਜਾਣ। ਅੱਗੇ ਮਸਾ ਮਸਾ ਉਹਨਾਂ ਨੇ ਟੈਨਸ਼ਨ ਸਾਹਿਲ ਦੀ ਤੇ ਸਿਮਰਤ ਦੀ ਲਾਈ ਆ।
ਉਹੀ ਨਾ, ਮਸਾਂ ਮਸਾਂ ਘਰ ਦਾ ਮਾਹੌਲ ਸਹੀ ਹੋਇਆ, ਉਹ ਫੇਰ ਮਾਹੌਲ ਘਰ ਦਾ ਉਹੋ ਜਿਹਾ ਹੀ ਬਣ ਜਾਣਾ ਉਹਨਾਂ ਦਾ।
ਮੈਂ ਕਹਿੰਨੀ ਆ ਵੀ ਨਜ਼ਰ ਹੀ ਲੱਗ ਗਈ ਹੈ ਇਸ ਪਰਿਵਾਰ ਨੂੰ। ਜੇਕਰ ਵਾਰ ਘਰ ਉਹਨਾਂ ਨੂੰ ਚੰਗਾ ਮਿਲਿਆ, ਅੱਗੋਂ ਸਿਮਰਤ ਦਾ ਵੀ ਵਧੀਆ ਚਲੋ ਹੋ ਗਿਆ ਜੇ ਥੋੜੀ ਬਹੁਤੀ ਹੋਇਆ ਵਾ, ਤੇ ਹੁਣ ਫੇਰ ਹੁਣ ਆਹ ਟੈਨਸ਼ਨ ਆ ਗਈ ਜੀ ਵਿੱਚ।
ਹੁਣ ਦੇਖ ਨਾ, ਸ਼ੰਮੀ ਨੇ ਪਹਿਲਾਂ ਕਿੰਨੇ ਦੁੱਖ ਵੇਖੇ ਆ, ਪਹਿਲੋਂ ਤੇ ਮੈਂ ਉਹਨੂੰ ਪਿਆਰ ਹੀ ਨਹੀਂ ਕਰਦਾ ਹੁੰਦਾ ਸੀ, ਆਪਣੀ ਭੈਣ ਕਦੀ ਮੰਨਦਾ ਹੀ ਨਹੀਂ ਸੀ।
ਇਹੋ ਤਾਂ ਕਹਿਣ ਨੀ ਵਿਚਾਰੀ, ਉਹੀ ਤੇ ਕਹਿੰਦੀ ਭਾਬੀ ਮੈਂ ਸਾਰੀ ਉਮਰ ਦੁੱਖਾਂ 'ਚ ਕੱਟ ਦੇਣੀ ਆ।
ਤੇ ਉਹੀ ਨਾ, ਇਹ ਤੇ ਸਾਰਾ ਮੰਮੀ ਨੇ ਸਮਝਾਇਆ ਮੈਨੂੰ ਵੀ ਨਹੀਂ, ਤੇਰੀ ਭੈਣ ਹੀ ਆ, ਭੈਣਾਂ ਵਰਗੀ ਭੈਣ ਆ। ਪਰ ਇੱਕ ਗੱਲ ਹੈਗੀ ਸ਼ੰਮੀ ਦੀ, ਉਹ ਸਿਮਰਤ ਸਿਮਰਤ ਤੋਂ ਜ਼ਿਆਦਾ ਮੇਰੇ ਨਾਲ ਪਿਆਰ ਕਰਦੀ ਆ।
ਕਰਦੀ ਤਾਂ ਹੈਗੀ ਆ ਵਿਚਾਰੀ, ਪਰ ਦੁੱਖ ਰੱਬ ਉਹਨੇ ਦੇਣ ਦਿਆ। ਜਿੰਨਾ ਉਹ ਸਾਰਿਆਂ ਨੂੰ ਖੁਸ਼ ਰੱਖਦੀ ਹੈ ਨਾ, ਪਰਮਾਤਮਾ ਓਨਾ ਹੀ ਉਹਨੂੰ ਦੁਖੀ ਕਰਨ ਦਿਆ ਵਾ।
ਪਰ ਇਹ ਤੇ ਸੀਮਾ, ਦੁੱਖ ਦਾ ਪਹਾੜ ਟੁੱਟ ਗਿਆ ਉਹਦੇ ਤੇ।
ਇਸ ਕਰਕੇ ਤੁਸੀਂ ਅੱਜ ਕਿਸੇ ਨਾਲ ਨਾ ਗੱਲ ਕਰਿਓ ਇਸ ਬਾਰੇ, ਤੇ ਨਾ ਹੀ ਰਾਣੇ ਭਾਜੀ ਉਹਨਾਂ ਨੂੰ ਤੇ ਨਾ ਸਾਹਿਲ ਨੂੰ ਕਿਹੋ ਵੀ ਚਲੋ ਘੁੰਮਣ ਫਿਰਨ ਜਾਈਏ।
ਨਹੀਂ, ਮੈਂ ਗੱਲ ਕਰਦਾ ਨਹੀਂ। ਵੈਸੇ ਵੇਖਿਆ ਜਾਵੇ ਤੇ ਰਾਣਾ ਬਹੁਤ ਚੰਗਾ ਵਾ, ਜਿਹੜੀ ਉਹਦੀ ਪੂਰੀ ਕੇਅਰ ਕਰਦਾ ਵਾ। ਵੇਖ ਲਾ, ਉਹਨੂੰ ਪਤਾ ਹੁੰਦਿਆਂ ਵੀ ਉਹਨੇ ਸ਼ੰਮੀ ਨੂੰ ਕੁਛ ਨਹੀਂ ਕਿਹਾ।
ਕੇਅਰ ਕਰਦਾ ਤੇ ਤਾਂ ਹੀ ਸ਼ੰਮੀ ਉੱਥੇ ਤੇ ਖੁਸ਼ ਆ, ਥੋੜੀ ਬਹੁਤੀ ਹੱਸ ਲੈਂਦੀ ਆ। ਜੇ ਸੱਸ ਵੀ ਕਵੇ, ਘਰ ਵਾਲਾ ਵੀ ਕਹੇ, ਤੇ ਉਹਦੀ ਤੇ ਵਿਚਾਰੀ ਦੀ ਜ਼ਿੰਦਗੀ ਹੋ ਗਈ ਨਾ ਦੁੱਖਾਂ ਵਿੱਚ ਹੀ।
ਤੈਨੂੰ ਪਤਾ ਵਾ, ਜਿਸ ਦਿਨ ਸਾਡੇ ਘਰ ਆਏ ਸੀ ਤੇ ਸ਼ੰਮੀ ਚੁੱਪ ਚੁੱਪ ਸੀ, ਮੈਨੂੰ ਵੀ ਇੰਜ ਲੱਗਾ ਸੀ ਜਿਵੇਂ ਕੋਈ ਇਹਨੂੰ ਟੈਨਸ਼ਨ ਹੈਗੀ ਆ। ਪਰ ਮੈਂ
ਉਸ ਦਿਨ ਹੀ ਮੈਂ ਉਹਨੂੰ ਆਉਂਦਿਆਂ ਹੀ ਵੇਖ ਲਿਆ, ਮੈਂ ਉਸ ਦਿਨ ਹੀ ਉਹਨੂੰ ਪੁੱਛਿਆ, ਮੈਂ ਸ਼ੰਮੀ ਕੋਈ ਗੱਲ ਆ? ਉਹ ਤੇ ਵਿਚਾਰੀ ਬੜਾ ਰੋਈ ਗੱਲ ਲੱਗ ਕੇ, ਤੇ ਮੈਂ ਕਿਹਨੂੰ ਕੀ ਦੱਸਣਾ ਸੀ।
ਕੀ ਕਰ ਸਕਦੇ ਆ, ਇਹ ਤੇ ਮਾਲਕ ਦੀ ਮਰਜ਼ੀ ਆ ਨਾ।
ਚਲੋ ਪਰਮਾਤਮਾ, ਆਪਾਂ ਤੇ ਇਹੋ ਅਰਦਾਸ ਕਰਨੀ, ਪਰਮਾਤਮਾ ਉਹਨੂੰ ਖੁਸ਼ੀ ਦੇਵੇ ਤੇ ਉਹਦੇ ਦੁੱਖ ਕੱਟੇ।
ਸਹੀ ਸਹੀ ਗੱਲ ਆ ਸੀਮਾ। ਸੀਮਾ, ਇਸ ਗੱਲ ਦਾ ਸਿਮਰਤ ਨੂੰ ਪਤਾ ਹੈ?
ਨਹੀਂ, ਮੈਨੂੰ ਨਹੀਂ ਲੱਗਦਾ ਇਸ ਗੱਲ ਦਾ ਸਿਮਰਤ ਨੂੰ ਪਤਾ ਹੋਊ। ਜਿਸ ਦਿਨ ਉਹਨੇ ਗੱਲ ਕੀਤੀ ਉਹ ਤੇ ਇੱਥੇ ਹੈ ਹੀ ਨਹੀਂ, ਤੇ ਨਾ ਮੈਂ ਉਹਨੂੰ ਪੁੱਛਿਆ ਵੀ ਸਿਮਰਤ ਨੂੰ ਪਤਾ ਵਾ।
ਹਾਂ, ਜੇ ਸਿਮਰਤ ਨੂੰ ਪਤਾ ਹੁੰਦਾ ਤੇ ਉਹਨੇ ਤੇਰੇ ਨਾਲ ਗੱਲ ਕਰ ਦੇਣੀ ਕਰ ਦੇਣੀ ਸੀ, ਹਨਾ?
ਚਲੋ ਮੇਰੇ ਨਾਲ ਨਾ ਕਰਦੀ, ਮੰਮੀ ਨਾਲ ਤਾਂ ਕਰ ਹੀ ਦੇਣੀ ਸੀ, ਪਰ ਨਹੀਂ ਪਤਾ। ਸ਼ੰਮੀ ਨੇ ਸਿਰਫ ਅਜੇ ਮੈਨੂੰ ਹੀ ਦੱਸਿਆ। ਤੁਹਾਨੂੰ ਪਤਾ ਨਾ ਸ਼ੰਮੀ ਮੇਰੇ ਨਾਲ ਬਹੁਤ ਪਿਆਰ ਕਰਦੀ ਹੈ।
ਤੇਰੇ ਨਾਲ ਤੇ ਬਹੁਤ ਜ਼ਿਆਦਾ ਪਿਆਰ ਕਰਦੀ, ਹੁਣ ਤੇ ਉਹ ਸਾਰੇ ਪਰਿਵਾਰ ਨਾਲ ਹੀ ਕਰਦੀ ਆ, ਪਰ ਇਹ ਆ ਵੀ ਤੇਰੇ ਨਾਲ ਦੁੱਖ ਸੁੱਖ ਸਾਰੇ ਫੋਲ ਲੈਂਦੀ ਆ।
ਮੈਨੂੰ ਕਹਿੰਦੀ ਹੁੰਦੀ ਸੀ, ਭਾਬੀ ਮੈਂ ਬੜੇ ਦੁੱਖ ਵੇਖੇ ਆ, ਜਦੋਂ ਮੇਰਾ ਵਿਆਹ ਹੋਏਗਾ ਨਾ ਤੇ ਮੇਰਾ ਬੇਬੀ ਹੋਏਗਾ ਨਾ, ਮੈਂ ਜਿੰਨੇ ਦੁੱਖ ਵੇਖੇ ਆ ਨਾ ਓਨਾ ਹੀ ਉਹਨੂੰ ਪਿਆਰ ਦੇਣਾ ਵਾ, ਉਹਨੂੰ ਸਾਰੀਆਂ ਕਮੀਆਂ ਉਹਦੀਆਂ ਮੈਂ ਪੂਰੀਆਂ ਕਰਨੀਆਂ ਵਾ।
ਸੀਮਾ, ਬੇਬੀ ਦਾ
ਪਰ ਮਾਲਕ ਨੇ ਉਹਨੂੰ ਮੌਕਾ ਨਹੀਂ ਦਿੱਤਾ ਜੇ।
ਬੇਬੀ ਦਾ ਕਿਹਨੂੰ ਨਹੀਂ ਚਾਅ ਹੁੰਦਾ? ਹਰ ਇੱਕ ਔਰਤ ਨੂੰ ਮਾਂ ਬਣਨ ਦਾ ਚਾਅ ਹੁੰਦਾ ਵਾ।
ਇਹ ਤਾਂ ਉਸ ਔਰਤ ਨੂੰ ਹੀ ਪਤਾ ਹੁੰਦਾ ਜਿੱਤੇ ਉਹ ਬੀਤਦੀ ਆ।
ਤੇ
ਦੁਨੀਆ ਤੇ ਬਸ ਗੱਲਾਂ ਜੋਗੀ ਆ ਨਾ।
ਤੇ ਮੁੰਡਾ ਵੀ ਚਾਹੁੰਦਾ ਵਾ ਵੀ ਮੈਂ ਪਿਓ ਬਣਾ। ਪਰ ਸਹੀ ਗੱਲ ਆ, ਜਿਹਦੇ ਤੇ ਬੀਤਦੀ ਪਤਾ ਉਹਨੂੰ ਹੀ ਲੱਗਦਾ ਵਾ।
ਚਲੋ ਆਪਾਂ ਤੇ ਅਰਦਾਸ ਹੀ ਕਰਦੇ ਆਂ, ਹੋਰ ਆਪਾਂ ਕੁਛ ਨਹੀਂ ਕਰ ਸਕਦੇ। ਜਿੰਨੇ ਵੀ ਦੁੱਖ ਆ ਮਾਲਕ ਉਹਦੇ ਕੱਟੇ, ਹੁਣ ਹੀ ਕੱਟ ਦੇਣ।
ਬਸ ਇਹ ਆ ਵੀ ਮਾਸੀ ਨੂੰ ਜਦੋਂ ਪਤਾ ਲੱਗਾ ਨਾ, ਪਤਾ ਪਤਾ ਨਹੀਂ ਕੀ ਇਹਨਾਂ ਦੇ ਘਰ ਦੇ ਵਿੱਚ ਹੋਣਾ ਵਾ।
ਚਲੋ ਐਵੇਂ ਨਾ ਸੋਚੋ, ਕੀ ਪਤਾ ਉਹ ਤੋਂ ਪਹਿਲਾਂ ਪਹਿਲਾਂ ਚੰਗਾ ਕੁਛ ਹੋ ਜੇ।
ਮੈਂ ਤਾਂ ਕਹਿੰਦਾ ਪਰਮਾਤਮਾ ਸੱਚੇ ਪਾਤਸ਼ਾਹ ਮੇਰੀ ਭੈਣ ਦੀ ਗੱਲ ਮੇਰੀ ਭੈਣ ਦੀ ਝੋਲੀ 'ਚ ਵੀ ਖੁਸ਼ੀਆਂ ਪਾਵੇ।
ਬਸ ਇਹੋ ਹੀ ਸਾਡੀ ਅਰਦਾਸ ਆ। ਲਿਆਵਾਂ ਹੁਣ ਰੋਟੀ ਪਾਣੀ? ਤੇ ਗੱਲ ਨਾ ਕਰਿਓ ਹੁਣ ਕਿਸੇ ਨਾਲ, ਠੀਕ ਹੈ?
ਚੱਲ ਠੀਕ ਆ, ਨਹੀਂ ਕਰਦੇ ਗੱਲ, ਠੀਕ ਆ, ਸਮਾਂ ਆਉਣ ਤੇ ਫਿਰ ਦੱਸ ਦਾਂਗੇ, ਹਨਾ।
ਹਾਂ ਹਾਂ, ਮੈਂ ਵੇਖਾਂ ਉਧਰ ਚਾਚੀ ਜੀ ਉਹਨਾਂ ਨੂੰ ਜੇ ਕੁਛ ਚਾਹੀਦਾ ਤੇ।
ਹੇ ਸੱਚੇ ਪਾਤਸ਼ਾਹ, ਆਹ ਕੀ ਸੀਮਾ ਨੇ ਗੱਲ ਸੁਣਾਤੀ, ਇਹ ਤੇ ਨਵਾਂ ਹੀ ਦੁੱਖ ਸ- ਦੱਸ ਛੱਡਿਆ। ਵਿਚਾਰੀ ਤੇ ਵਾਕਿਆ ਹੀ ਦੁੱਖਾਂ ਦਾ ਪਹਾੜ ਟੁੱਟ ਗਿਆ। ਹੇ ਸੱਚੇ ਪਾਤਸ਼ਾਹ, ਭਰ ਦੀ ਉਹਦੀ ਝੋਲੀ, ਬਸ ਇਹੋ ਹੀ ਭਰਾ ਦੀ ਅਰਦਾਸ ਹੈਗੀ ਆ। ਹੇ ਵਾਹਿਗੁਰੂ।
ਆ ਲੈ ਵੇਲਾ ਕੁੜੀ ਦੇ ਕੰਮ। ਹਾਂ, ਮੈਂ ਮਰ ਜਾ, ਗੈਸ ਚੱਲਣ ਡਿਆ ਤੇ ਆ ਪਤਾ ਨਹੀਂ ਕਿੱਥੇ ਗਈ ਆ, ਫੁਲਕੇ ਲਾ ਗਈ ਹੋਣੀ ਤੇ ਗੈਸ ਚੇਤਾ ਭੁੱਲ। ਲੈ ਫੁਲਕਾ ਵੀ ਕੋਈ ਨਹੀਂ ਹੈਗਾ ਵਿੱਚ, ਖਾਲੀ ਆਟਾ ਵੀ ਨੰਗਾ ਪਿਆ ਵਾ। ਹੈ ਇਹ ਕਿੱਥੇ ਗਈ? ਚਾਰ ਵੀ ਨੰਗਾ ਪਿਆ ਹੈ। ਇਹਨੂੰ ਕੋਈ ਸਮਝ ਕੇ ਨਹੀਂ ਸਮਝ, ਖਲਾਰਾ ਪਾ ਕੇ ਤੇ ਪਤਾ ਨਹੀਂ ਕਿੱਥੇ ਤੁਰ ਗਈ ਆ। ਵੇਲਾ ਗੈਸ ਚੱਲਣ ਡਿਆ। ਭਰਾ ਨੂੰ ਪੁੱਛਾਂ ਕੀ ਕਰਦੀ ਆ। ਸਿਮਰਤ, ਸਿਮਰਤ,
ਹਾਂਜੀ ਮੰਮੀ।
ਪੁੱਤ ਰੋਟੀ ਰਾਟੀ ਕੋਈ ਪਕਾਉਣੀ ਕਿ ਨਹੀਂ ਪਕਾਉਣੀ?
ਹਾਂਜੀ ਮੰਮੀ, ਬਣਾਉਣੀ ਆ, ਰੱਖਿਆ ਤਵਾ, ਬਣਾ ਦੇਣੀ।
ਗੈਸ ਚੱਲਣ ਡਈ ਆ।
ਆਹੋ, ਮੈਂ ਕਿਹਾ ਗਰਮ ਹੋ ਜੇ ਨਾ ਫਿਰ ਬਣਾ ਦੇਣੀ ਰੋਟੀ।
ਤੇ ਬੇਟਾ ਆਟਾ ਵੀ ਨੰਗਾ ਪਿਆ, ਅਚਾਰ ਵੀ ਨੰਗਾ ਪਿਆ, ਇਹ ਕੋਈ ਗੱਲ ਚੰਗੀ ਆ? ਮੈਂ ਤੇ ਰੋਟੀ ਲੱਭਣ ਗਈ ਸਾਂ ਤੇ ਉਹ ਚ ਫੁਲਕਾ ਵੀ ਕੋਈ ਨਹੀਂ।
ਹਾਂਜੀ ਮੰਮੀ, ਬਣਾਉਣ ਲੱਗੀ ਆ। ਉਹ ਦੱਸਿਆ ਕੀ, ਆਟਾ ਵੇਸ ਕਰਕੇ ਫ੍ਰਿਜ ਚੋਂ ਬਾਹਰ ਕੱਢ ਕੇ ਰੱਖਿਆ ਸੀ, ਠੰਡਾ ਬੜਾ ਜ਼ਿਆਦਾ ਸੀ ਤੇ ਮੈਂ ਕਿਹਾ ਥੋੜਾ ਜਿਹਾ ਨਰਮ ਜਿਹਾ ਹੋ ਜੇ ਫਿਰ ਬਣਾ ਦੇਣੀ ਆ।
ਫਿਰ ਪਕਾ, ਭੁੱਖ ਮੈਨੂੰ ਬੜੀ ਲੱਗੀ ਆ ਪੁੱਤ।
ਹਾਂਜੀ, ਹੁਣੇ ਲਾ ਦੇਣੀ।
ਇੰਨੀ ਹੌਲੀ ਹੌਲੀ ਕੰਮ ਕਰੂ ਤੇ ਕਿਸ ਤਰ੍ਹਾਂ ਸਰਨਾ? ਇਹਨੂੰ ਕਿਹਾ ਵੀ ਆ ਮੈਂ ਵੀ ਸਾਰਾ ਤੈਨੂੰ ਕਰਨਾ ਪੈਣਾ ਕੰਮ, ਫਿਰ ਵੀ ਉੱਥੇ ਤਵਾ ਧਰ ਕੇ ਇੱਥੇ ਆ ਕੇ ਬਹਿ ਗਈ ਹੈ। ਇਹ ਕੀ ਮਤਲਬ? ਫਟਾਫਟ ਬੰਦਾ ਫੁਲਕੇ ਲਾਉਂਦਾ ਵਾ, ਉਹਦਾ ਅਗਲਾ ਕੰਮ ਸੋਚਦਾ ਵੀ ਮੈਂ ਤੇ ਬਾਹਰ ਕੀ ਕਰਨਾ, ਭਾਂਡੇ ਧੋ ਕੇ ਲੀੜਿਆਂ ਵੱਲ ਹੁੰਦਾ। ਇਹਨੂੰ ਵੀ ਟੋਕਾ ਟੋਕੀ ਕਰਨੀ ਪੈਣੀ, ਫੇਰ ਹੀ ਇਹਨੇ ਅੱਗੇ ਵਧਣਾ।
ਇੱਕ ਤੇ ਬੁੱਢੀ ਨੂੰ ਨੀ ਟਿਕਾ ਹੁੰਦਾ, ਜੇ ਇੰਨੀ ਤੇਰੇ ਭੁੱਖ ਲੱਗੀ ਬੰਦਾ ਆਪ ਲਾ ਕੇ ਪਕਾ ਕੇ ਖਾ ਲੇ ਹਾਂ, ਕਿੰਨਾ ਕੁ ਕਿਤੇ ਟਾਈਮ ਲੱਗਣਾ, ਖਾਣੇ ਤੇ ਦੋ ਫੁਲਕੇ ਆ। ਪਹਿਲਾਂ ਸਫਾਈਆਂ ਕਰਕੇ ਹਟੀ, ਹੁਣ ਅਸੀਂ ਰੋਟੀ ਲਾ ਕੇ ਖਵਾ ਦੇ। ਮਹਾਂ ਦੀ ਕਿਤੇ ਸਾਰਾ ਕੰਮ ਹੁੰਦਾ ਵਾ। ਤੇ ਦੂਜੀ ਆ, ਉਹਨੂੰ ਟੰਕੀ ਬਾਜ ਇੱਕ ਉੱਠਣ ਦਾ ਨਾਮ ਨਹੀਂ ਲੈਂਦੀ, ਉਹਨੂੰ ਵੀ ਕਿੱਡਾ ਲਾਹ ਲੱਗਾ ਵਾ ਕਿ ਚੱਲ ਕੋਈ ਨਾ, ਹੁਣ ਜਿੰਨੇ ਦਿਨ ਸੇਵਾ ਹੁੰਦੀ ਕਰਾਈ ਜਾਈਏ। ਇੰਨੀ ਗਰਮੀ 'ਚ ਇੰਨੇ ਫੁਲਕੇ। ਆਪ ਮੈਂ ਇੰਨੀ ਗਰਮੀ 'ਚ ਦਹੀਂ ਮਰਨਾ। ਉਦਾਂ ਮੈਨੂੰ ਪਹਿਲਾਂ ਕਹਿੰਦੇ ਸੀ ਤੇਰੇ ਨਾਲ ਮੈਂ ਮਦਦ ਕਰ ਦਿਆ ਕਰੂੰ, ਸਵਾਹ ਮਦਦ ਕਰਨੀ ਇਹਨਾਂ ਕੋਲ ਤੇ ਆਪਣਾ ਆਪ ਨਹੀਂ ਸੰਭਾਲਿਆ ਜਾਂਦਾ। ਸਵੇਰ ਦੀ ਸਫਾਈਆਂ ਵੀ ਆਪ ਹੀ ਕੀਤੇ, ਸਾਰਾ ਕੰਮ ਆਪ ਕੀਤਾ, ਰੋਟੀ ਤੱਕ ਨਹੀਂ ਕਿਤੇ ਇੱਕ ਫੁਲਕਾ ਲਾ ਕੇ ਆਪ ਖਾ ਸਕਦੀ ਕਿ ਚੱਲ ਕਿਤੇ ਇੱਕ ਫੁਲਕਾ ਹੀ ਲਾ ਕੇ ਖਾ ਲਈ, ਕਿੰਨਾ ਕੁ ਕਿਤੇ ਟਾਈਮ ਲੱਗਣਾ। ਆਹ ਇੱਕ ਪਤਾ ਨਹੀਂ ਮਹਾਰਾਣੀ ਕਿੱਦਾਂ ਇੰਨਾ ਸਾਰਾ ਕੰਮ ਕਰਦੀ ਰਹੀ। ਮੇਰੇ ਤਾਂ ਚਾਰ ਦਿਨ ਕੰਮ ਕੀਤੇ ਬਾਮ ਬਾਮ ਬੋਲ ਪਈ ਆ। ਪਤਾ ਨਹੀਂ ਕਿੰਨਾ ਕਿੰਨਾ ਫੁਲਕੇ ਲਾ ਲਾ ਕੇ ਦੁਕਾਨ ਤੇ ਪੇਜ ਕਿੰਨਾ ਕਿੰਨਾ ਸਾਰਾ ਕੰਮ ਕਰ ਲੈਂਦੀ ਸੀ ਇਕੱਲੀ। ਮੇਰੇ ਕੋਲ ਤਾਂ ਦੋ ਫੁਲਕੇ ਪੱਕਣ ਲੱਗੇ ਬਾਹਰ ਪੈ ਜਾਂਦਾ। ਇੰਨਾ ਨਾ ਕੰਮ ਪਤਾ ਨਹੀਂ ਕਿੱਦਾਂ ਕਰ ਲੈਂਦੀ ਉਹ।
ਆਉਂਦੀ ਮੰਮੀ ਤੇ ਮੈਂ ਕਰਦੀ ਗੱਲ ਉਹਨਾਂ ਨਾਲ।
ਬਣ ਗਿਆ ਫੁਲਕਾ ਪੁੱਤ?
ਹਾਂਜੀ, ਬਣ ਗਿਆ।
ਤੇ ਪਾ ਦੇ ਤੇ ਮੈਂ ਖਾਵਾਂ, ਤੇ ਨਹੀਂ ਤਾਂ ਪਹਿਲਾਂ ਸ਼ੰਮੀ ਨੂੰ ਖਵਾ ਲਾ, ਉਹਦੇ ਬਾਅਦ ਮੈਨੂੰ ਦੇ ਦੇ, ਠੀਕ ਹੈ?
ਪਹਿਲਾਂ ਤੁਸੀਂ ਤੇ ਖਾ ਲਓ, ਸ਼ੰਮੀ ਨੂੰ ਵੀ ਖਵਾ ਦੂੰਗੀ।
ਤਾਂ ਫਿਰ ਦੇ ਵੀ ਮੈਨੂੰ ਤੇ ਆ ਕਰਕੇ ਨਾ ਕੀ ਇਹਦਾ ਨਾਂ ਈ, ਰੋਟੀ ਰਾਟੀ ਬਣਾ ਕੇ ਭਾਂਡੇ ਸਾਂਭ ਕੇ ਤੇ ਕੱਪੜੇ ਧੋ ਲਾ। ਕੱਲ ਵੀ ਕੱਪੜੇ ਨਹੀਂ ਧੋਤੇ ਤਾਂ ਅੱਜ ਕੱਪੜੇ ਧੋ ਲਾ। ਤੈਨੂੰ ਪਤਾ ਤਾਂ ਹੈਗਾ ਪੁੱਤ ਮੇਰੀ ਜ਼ਿੰਮੇਵਾਰੀ, ਤੂੰ ਜ਼ਿੰਮੇਵਾਰੀ ਸਾਂਭ ਨਾ ਹੁਣ ਆਪਣੀ।
ਮੰਮੀ, ਤੁਹਾਨੂੰ ਪਤਾ ਤੇ ਆ ਗਰਮੀ ਕਿੰਨੀ ਆ, ਮਹਾ ਰੋਟੀ ਮਹਾ ਪੱਕਦੀ ਆ, ਕੱਪੜੇ ਵੀ ਧੋ, ਸਫਾਈਆਂ ਵੀ ਕਰ, ਕਿਉਂ ਨਾ ਆਪਾਂ ਕੰਮ ਵਾਲੀ ਨੂੰ ਇੱਕ ਲਾ ਲਈਏ?
ਹੁਣ ਵੇਖਾਂ, ਉਹ ਵੀ ਤੇ ਸਾਰਾ ਕਰਦੀ ਸੀ ਨਾ, ਆ ਹੁਣ ਥੋੜਾ ਚਿਰ ਇਹਨੂੰ ਭਾਲਿਆ ਵਾ, ਉਹ ਸਾਰਾ ਹੀ ਕਰਦੀ ਸੀ। ਉਹ ਕਿਸ ਤਰ੍ਹਾਂ ਕਰਦੀ ਸੀ? ਤੂੰ ਵੀ ਕਰ ਪੁੱਤ। ਕੰਮ ਵਾਲੀ ਨੇ ਆ ਕੇ ਕੀ ਕਰਨਾ? ਸਫਾਈਆਂ ਨਹੀਂ ਉਹਨੇ ਬੜਾ ਗੰਦ ਹੀ ਪਾ ਕੇ ਜਾਣਾ ਤੇਰੇ ਲਾਗੋਂ। ਉਹਨੇ ਆਪੇ ਕਰੇਂਗੀ ਸਫਾਈ ਨਾਲ ਕੰਮ ਕਰੇਂਗੀ। ਉਹਦਾ ਕਿਤੇ ਖਲੇਰਾ ਕਿਤੇ ਖਲੇਰਾ ਰਹਿਣਾ ਹੀ ਉਹਦਾ। ਕੰਮ ਵਾਲੀ ਨੇ ਇਧਰੋਂ ਕਰਤਾ ਉਧਰ ਤੁਰ ਪਈ, ਉਧਰੋਂ ਕਰਤਾ ਉਧਰ, ਉਹਦਾ ਕੋਈ ਫਾਇਦਾ ਨਹੀਂ ਹੋਣਾ। ਆਪ ਆਪਣੇ ਹੱਥੀਂ ਕੰਮ ਕਰੇਂਗੀ, ਤੈਨੂੰ ਪਤਾ ਹੋਊਗਾ ਕਿੱਥੋਂ ਸਵਾਰਿਆ ਕਿੱਥੇ ਰੱਖਣਾ, ਠੀਕ ਹੈ? ਰੋਟੀ ਦੇ ਮੈਨੂੰ ਪਾ ਕੇ ਤੇ ਨਾਲ ਹੀ ਫਿਰ ਮੇਰੇ ਪੁੱਤ ਕੰਮ ਕੱਪੜੇ ਧੋ ਲਾ। ਜ਼ਿੰਮੇਵਾਰੀ ਪੁੱਤ ਆਪਣੀ ਸਾਂਭ ਲਾ, ਸਿਫਤ ਖੱਟੇਂਗੀ ਆਪਣੀ। ਪੁੱਤ ਲੈ ਆ ਰੋਟੀ, ਭੁੱਖ ਨਾਲ ਮੇਰੀ ਜਾਨ ਨਿਕਲਣ ਡਈ ਆ। ਕੁੜੀ ਰੋਟੀ ਨਹੀਂ ਫੜਾ ਕੇ ਜਾਂਦੀ ਫਟਾਫਟ।
ਆ ਲਓ ਮੰਮੀ।
ਤੇ ਮੈਂ ਨਹੀਂ ਤੇ ਸਮੀ ਨੂੰ ਫੜਾਇਆ ਪਹਿਲੋਂ।
ਉਹ ਤੁਸੀਂ ਤੇ ਪਹਿਲਾਂ ਖਾ ਲਓ, ਉਹਨੂੰ ਵੀ ਫੜਾ ਦੇਣੀ ਆ।
ਤੇ ਮੇਰੀ ਸੁਣ ਗੱਲ, ਫੁਲਕੇ ਲਾ ਦੇ ਸਾਹਿਲ ਦੇ ਤੇ ਰਾਣੇ ਦੇ, ਟਿਫਨ ਪੈਕ ਕਰ ਦੇ, ਉਹ ਲੈ ਜਾਊਗਾ।
ਮੰਮੀ, ਏਦਾਂ ਕਰਦੇ ਆ, ਅਹ ਰਾਣਾ ਭਾਜੀ ਇੱਥੇ ਖਾ ਜਾਂਦੇ ਆ ਤੇ ਸਾਹਿਲ ਨਾਲ ਲੈ ਜਾਂਦੇ ਆ।
ਜਿਸ ਤਰ੍ਹਾਂ ਤੇਰਾ ਦਿਲ ਕਰਦਾ ਉਸ ਤਰ੍ਹਾਂ ਕਰ ਲਾ, ਜਾ ਫਟਾਫਟ ਜਾ।
ਹਾਂਜੀ। ਆ ਲਓ ਦੀਦੀ ਰੋਟੀ।
ਕੀ ਹੋਇਆ? ਬੜਾ ਮੂੰਹ ਬਣਾਇਆ ਈ।
ਕੁਛ ਨਹੀਂ ਯਾਰ, ਇੰਨਾ ਕਿਤੇ ਕੰਮ ਪਿਆ ਹੁੰਦਾ। ਜਿੱਦਾਂ ਦਾ ਤੁਹਾਨੂੰ ਮੰਮੀ ਨੇ ਕਿਹਾ ਵਾ ਕਿ ਰੈਸਟ ਕਰਨੀ ਹੈ, ਕਹਿੰਦੇ ਕਿ ਤੇਰੇ ਨਾਲ ਕੰਮ ਕਰਵਾ ਦਿਆ ਕਰੂ। ਕੀ ਕੰਮ ਕਰਾਉਂਦੇ ਆ? ਕੋਈ ਕੰਮ ਨਹੀਂ ਕਰਾਉਂਦੇ, ਸਾਰਾ ਕੰਮ ਤੇ ਮੈਂ ਆਪ ਕਰਦੀ ਆ।
ਆਏ ਹਾਏ, ਮੰਮੀ ਤੇਰੇ ਨਾਲ ਕੰਮ ਕਰਾਉਂਦੇ ਤੇ ਹੈ ਵਾ। ਸਵੇਰੇ ਸਾਰੇ ਸੇ ਸ਼ਿਮਲਾ ਮਿਰਚ ਆਲੂ ਮੰਮੀ ਨੇ ਹੀ ਚੀਰੇ ਸੀ। ਭਾਵੇਂ ਰਾਤ ਨੂੰ ਤੜਕਾ ਲਾਉਣਾ, ਭਾਵੇਂ ਦੁਪਹਿਰੇ ਲਾਉਣਾ ਵਾ, ਸਬਜ਼ੀ ਕੱਟ ਕੇ ਰੱਖੀ ਆ, ਆਟਾ ਤੈਨੂੰ ਮੰਮੀ ਜੀ ਨੇ ਗੁੰਨ ਕੇ ਦਿੱਤਾ ਵਾ। ਬਾਕੀ ਸਿਮਰਤ, ਮੈਂ ਤੇ ਮੰਮੀ ਨੂੰ ਕਿਹਾ ਹੀ ਸੀ ਕਿ ਹਾਂ ਰੋਟੀ ਪਾਣੀ ਦਾ ਮੈਂ ਕਰ ਲਿਆ ਕਰੂੰਗੀ ਤੇ ਚੱਲ ਝਾੜੂ ਪੋਚਾ ਸਿਮਰਤ ਕਰ ਲਿਆ ਕਰੂਗੀ, ਕੱਪੜੇ ਵੀ ਹੰਘਾਲ ਕੇ ਮੈਂ ਨਾਲ ਪਾ ਦਿਆ ਕਰੂੰਗੀ। ਹੁਣ ਮੰਮੀ ਨਹੀਂ ਮੰਨਦੇ ਤੇ ਇਹਦੇ 'ਚ ਹੁਣ ਮੇਰਾ ਕੀ ਕਸੂਰ ਆ ਦੱਸ? ਤੂੰ ਕੰਮ ਤੋਂ ਚਾਰ ਦਿਨ 'ਚ ਕਲਪ ਗਈ ਆ।
ਤੇ ਦੀਦੀ ਕਿੰਨਾ ਕੁ ਟਾਈਮ ਲੱਗਦਾ? ਦੋ ਤੇ ਪੰਦਰਾਂ ਮਿੰਟ ਦੀ ਸਾਰੀ ਗੱਲ ਹੁੰਦੀ, ਦੋ ਫੁਲਕੇ ਤੁਸੀਂ ਆਪ ਵੀ ਤੇ ਲਾ ਕੇ ਖਾ ਹੀ ਸਕਦੇ ਜੀ।
ਨਹੀਂ ਭੈਣਾ, ਮੈਂ ਤਾਂ ਸਾਰੇ ਲਾਉਣ ਨੂੰ ਤਿਆਰ ਆ, ਮੰਮੀ ਜੀ ਨੂੰ ਮਨਾ ਲਾ, ਮੈਨੂੰ ਕੋਈ ਗੱਲ ਨਹੀਂ ਆ। ਸਿਮਰਤ, ਤੈਨੂੰ ਚੰਗੀ ਤਰ੍ਹਾਂ ਪਤਾ ਵਾ, ਪਹਿਲੇ ਵੀ ਕੰਮ ਮੈਂ ਹੀ ਕਰਦੀ ਸੀ, ਤੈਨੂੰ ਤੇ ਮੈਂ ਇਸੇ ਕਰਕੇ ਕੰਮ ਕਦੀ ਕਿਹਾ ਹੀ ਨਹੀਂ ਆ। ਤੇ ਹੁਣ ਮੰਮੀ ਮੈਨੂੰ ਨਹੀਂ ਕਰਨ ਦਿੰਦੇ ਤਾਂ ਦੱਸ ਮੈਂ ਕੀ ਕਰਾਂ ਇਹਦੇ 'ਚ? ਮੈਨੂੰ ਤੇਰਾ ਮੂੰਹ ਦਿਸਣ ਡਿਆ ਵਾ ਵੀ ਤੂੰ ਬੜੀ ਔਖੀ ਆ ਕੰਮ ਕਰਦੀ। ਤੇ ਹੁਣ ਮੈਂ ਦੱਸ ਕੀ ਕਰਾਂ? ਹੁਣ ਮੈਂ ਰੋਟੀ ਤੇ ਖਾਣੀ ਆ ਨਾ। ਮੇਰੇ ਕੋਲ ਲਵਾ ਲਓ ਤੁਸੀਂ, ਮੈਂ ਤੇ ਆਖਣ ਡਈ ਲਵਾਓ।
ਨਾਲੇ ਤੁਹਾਨੂੰ ਕੌਣ ਕਹਿੰਦਾ ਕਿ ਮੇਰੇ ਨਾਲ ਕੰਮ ਕਰਾਉਂਦੇ ਆ? ਇਹ ਜਿਹੜਾ ਰੋਟੀਆਂ ਮੈਂ ਬਣਾਈਆਂ ਨਾ ਆਟੇ ਦੀਆਂ, ਇਹ ਵੀ ਰਾਤ ਦਾ ਮੈਂ ਗੁੰਨ ਕੇ ਰੱਖਿਆ ਸੀ, ਉਹਨਾਂ ਨੇ ਨਹੀਂ ਮੈਨੂੰ ਗੁੰਨ ਕੇ ਦਿੱਤਾ ਆਟਾ। ਤੇ ਦਸ ਮਿੰਟ ਕਿਤੇ ਗੈਸ ਰਹਿ ਗਿਆ ਛੱਡਿਆ ਤੇ ਉਹ ਤੋਂ ਵੀ ਰੌਲਾ ਡੈ ਪਏ ਪਾਉਣ।
ਸਿਮਰਤ, ਪਤਾ ਕੀ ਗੱਲ ਆ ਬਾਊ, ਵੇਖ ਜੇ ਗੈਸ ਚੱਲਦਾ ਰਹੂਗਾ ਨਾ ਤੇ ਐਵੇਂ ਸਿਲੰਡਰ ਖਤਮ ਹੋ ਜਾਣਾ ਵਾ। ਕਿੰਨਾ ਮਹਿੰਗਾ ਸਿਲੰਡਰ ਆਉਂਦਾ ਵਾ। ਤੈਨੂੰ ਪਤਾ ਮੈਂ ਰੋਟੀ ਬਣਾਉਂਦੀ ਨਾ ਤੇ ਜਦੋਂ ਵਿਹਲੀ ਹੋ ਜਾਨੀ ਗੈਸ ਮੈਂ ਥੱਲਿਓਂ ਸਿਲੰਡਰ ਬੰਦ ਕਰ ਦਿੰਨੀ ਆ। ਫੇਰ ਜਦੋਂ ਮੈਂ ਕੰਮ ਕਰਨਾ ਫੇਰ ਉਹਨੂੰ ਔਨ ਕਰ ਲੈਣਾ। ਐਦਾਂ ਹੀ ਆ, ਉਹ ਇਹਨਾਂ ਗੱਲਾਂ ਤੋਂ ਤੇ ਮੰਮੀ ਜੀ ਨੇ ਗੁੱਸੇ ਹੋਣਾ ਹੀ ਆ। ਮੈਨੂੰ ਪਤਾ ਵਾ ਕਿ ਤੈਨੂੰ ਬੜਾ ਕੰਮ ਕਰਨਾ ਪੈਣ ਡਿਆ ਵਾ ਤੇ ਤੈਨੂੰ ਔਖਾ ਵੀ ਲੱਗਣ ਡਿਆ ਕਿਉਂਕਿ ਤੂੰ ਕਦੀ ਕੰਮ ਕੀਤਾ ਨਹੀਂ ਆ। ਪਰ ਹੁਣ ਦੱਸ ਮੈਂ ਕੀ ਕਰਾਂ?
ਦੀਦੀ, ਸਾਰੀ ਦਿਹਾੜੀ ਕੰਮ 'ਚ ਮੱਤ ਵੱਜ ਜਾਂਦੀ ਮੇਰੀ, ਤੇ ਜੇ ਮੈਂ ਕਿਤੇ ਕਹਿ ਹੀ ਦਿੱਤਾ ਨਾ ਕਿ ਕੰਮ ਵਾਲੀ ਲਾ ਲਈਏ, ਉਸੇ ਵੇਲੇ ਰੌਲਾ ਪਾਉਂਦਾ ਵੀ ਨਹੀਂ, ਇਹ ਤੇ ਚਾਰ ਦਿਨ ਹੀ ਹੋਏ ਆ ਕੰਮ ਤੈਨੂੰ ਕਰਦੀ ਨੂੰ, ਏਡੀ ਜਲਦੀ ਕੰਮ ਵਾਲੀ ਲਾ ਲਈਏ। ਤੇ ਕੰਮ ਦੱਸਾਂ ਕਿੰਨਾ ਪੈ ਜਾਂਦਾ ਵਾ, ਰੋਟੀ ਬਣਾ ਕੇ ਦੇਣੀ, ਕੱਪੜੇ ਧੋ ਕੇ ਦੇਣੇ।
ਸਿਮਰਤ, ਕੰਮ ਵਾਲੀਆਂ ਕਿੰਨਾ ਕੁ ਕੰਮ ਕਰਦੀਆਂ ਵਾ? ਇੱਕ ਕੰਮ ਕਰਕੇ ਉਂਤਰਾ ਤੇ ਸਾਨ ਕਰਦੀਆਂ ਕਿ ਅਸੀਂ ਪਤਾ ਨਹੀਂ ਕਿੰਨਾ ਕਰਤਾ ਵਾ। ਨਾਲੇ ਕੰਮ ਵਾਲੀਆਂ ਦੇ ਕੰਮ 'ਚ ਤੇ ਸਾਡੇ ਕੰਮ 'ਚ ਬੜਾ ਫਰਕ ਹੁੰਦਾ ਵਾ। ਮੰਮੀ ਜੀ ਨੂੰ ਆਦਤ ਨਹੀਂ ਹੈਗੀ ਕੰਮਾਂ ਵਾਲੀਆਂ ਨੂੰ ਲਾਉਣ ਦੀ ਤੇ ਉਹਨਾਂ ਕੋਲ ਕੰਮ ਕਰਾਉਣ ਦੀ। ਹੁਣ ਮੈਂ ਵੀ ਜਿਉਂ ਇਸ ਘਰ 'ਚ ਆਈ ਆ ਨਾ, ਮੈਂ ਸਾਰਾ ਕੰਮ ਘਰ ਦਾ ਸਾਂਭਿਆ ਵਾ ਤੇ ਸਾਫ਼ ਸੁਥਰਾ ਕੰਮ ਕਰੀਦਾ ਆਪ। ਉਹਨਾਂ ਨੇ ਕਿਤੇ ਇਦਾਂ ਦੇ ਕੰਮ ਥੋੜਾ ਕਰਨੇ ਆ। ਹੁਣ ਕੰਮ ਤੇ ਤੈਨੂੰ ਥੋੜਾ ਬਹੁਤਾ ਕਰਨਾ ਹੀ ਪੈਣਾ ਵਾ। ਹੁਣ ਮੇਰੇ ਕੋਲ ਤਾਂ ਤੁਸੀਂ ਕਰਾ ਲਓ, ਪਰ ਮੇਰੇ ਕੋਲ ਮੰਮੀ ਜੀ ਕਹਿੰਦੇ ਵੀ ਨਹੀਂ, ਤੈਨੂੰ ਅਸੀਂ ਕੰਮ ਨਹੀਂ ਲਾਉਣਾ ਹੈਗਾ, ਤੂੰ ਰੈਸਟ ਕਰ। ਤੇ ਇਹਦੇ 'ਚ ਹੁਣ ਮੇਰਾ ਕੀ ਕਸੂਰ ਆ?
ਪਹਿਲਾਂ ਉਹਨਾਂ ਨੂੰ ਰੋਟੀ ਖਵਾਈ, ਬਾਅਦ 'ਚ ਸ਼ੰਮੀ ਨੂੰ ਰੋਟੀ ਦੇ ਦੇ, ਅਜੇ ਉਹ ਆਉਂਦੇ ਉਹਨਾਂ ਨੂੰ ਵੀ ਰੋਟੀ ਬਣਾ ਕੇ ਭੇਜਣੀ ਆ। ਆਪ ਤੇ ਮੈਂ ਰੋਟੀ ਖਾ ਕੇ ਨਹੀਂ ਅਜੇ ਵੇਖੀ। ਨਾਲੇ ਦੀਦੀ ਥੋੜਾ ਬਹੁਤਾ ਨਾ ਆਪ ਵੀ ਤ- ਹਿਲਾ ਲਿਆ ਕਰੋ ਹੱਥ, ਨਾਲੇ ਕਿੰਨਾ ਕੁ ਚਿਰ ਤੱਕ ਬਹਿ ਕੇ ਖਾਓਗੇ? ਅਜੇ ਤਾਂ ਤੁਹਾਡੀ ਦਵਾਈ ਚੱਲਣ ਦੀ ਆ, ਕੀ ਪਤਾ ਬੱਚਾ ਹੋਣਾ ਵੀ ਕਿ ਨਹੀਂ ਹੋਣਾ।
ਹਾਂ ਸ਼ਮੀ, ਕੀ ਸੋਚੀ ਜਾਨੀ ਆ?
ਆ ਗਏ ਤੁਸੀਂ?
ਹਾਂ, ਮੈਂ ਤੇ ਆ ਗਿਆ। ਮੈਂ ਆ ਰੋਟੀ ਨਹੀਂ ਖਾਂਦੀ? ਰੋਟੀ ਪਈ ਤੇਰੇ ਗਾੜੀ।
ਮਨ ਨਹੀਂ ਹੈਗਾ।
ਫਿਰ ਅਰਦਾਸ ਕਰਨ ਦੀ ਪਹਿਲਾਂ, ਰੋਟੀ ਖਾਣ ਤੋਂ ਪਹਿਲਾਂ।
ਨਹੀਂ ਨਹੀਂ, ਮੇਰੇ ਦਿਲ ਨਹੀਂ ਕਰਦਾ ਖਾਣ ਨੂੰ, ਉਦਾਂ ਹੀ ਬਸ।
ਹਾਂ, ਕੀ ਹੋ ਗਿਆ? ਖਾ ਲਾ ਰੋਟੀ, ਰੋਟੀ ਨਾਲ ਕਦੀ ਨਾਰਾਜ਼ਗੀ ਆ?
ਰਣਜੀਤ, ਮਨ ਨਹੀਂ ਹੈਗਾ ਮੇਰਾ, ਮੈਂ ਨਹੀਂ ਖਾਣੀ। ਤੁਸੀਂ ਕਿੱਥੋਂ ਆਏ ਜੇ?
ਮੈਂ ਤਾਂ ਕੰਮ ਤੋਂ ਆਇਆ। ਮੇਰੀ ਗੱਲ ਸੁਣ,
ਰੋਟੀ ਖੜਨੀ ਸਾਹਿਲ ਦੀ?
ਮੇਰੀ ਗੱਲ ਸੁਣ ਪਹਿਲਾਂ, ਸਾਰੀਆਂ ਗੱਲਾਂ ਤੂੰ ਛੱਡ, ਤੂੰ ਸਾਰੀਆਂ ਗੱਲਾਂ ਛੱਡ, ਮੇਰੀ ਇਹ ਗੱਲ ਸੁਣ।
ਹੂੰ।
ਆੜੀ ਤੂੰ ਰੋਟੀ ਨਹੀਂ ਖਾਂਦੀ, ਤੈਨੂੰ ਭੁੱਖ ਨਹੀਂ ਲੱਗਦੀ ਬਾਰ-ਬਾਰ? ਕਿਤੇ ਉਹਦੀ ਦਵਾਈ ਦਵਾਈ ਖਾਣ ਦੀ, ਪੁੜੀਆਂ ਪੜੀਆਂ ਖਾਣ ਦੀ, ਕਿਤੇ ਉਹਦਾ ਕਰਕੇ ਤੇ ਨਹੀਂ ਕਿਤੇ ਉਹਦਾ ਅਸਰ ਤੇ ਨਹੀਂ ਕਿਤੇ ਭੁੱਖ ਨਾ ਲੱਗਦੀ ਹੋਵੇ?
ਯਾਰ ਪੁੜੀਆਂ ਤੇ ਹੁਣ ਖਾਣੀਆਂ ਹੀ ਪੈਣਗੀਆਂ ਨਾ, ਮੰਮੀ ਜੀ ਲੈ ਕੇ ਆਏ ਆ ਮੇਰੇ ਵਾਸਤੇ, ਮੈਨੂੰ ਨਾਲ ਖੜ ਕੇ ਦਵਾਈ ਤੇ ਮੈਨੂੰ ਖਾਣੀ ਪਊਗੀ ਨਾ। ਇਹ ਕਿੱਦਾਂ ਹੋ ਸਕਦਾ ਮੈਂ ਨਾ ਖਾਵਾਂ?
ਉਹ ਕਾਦੀ ਓ ਯਾਰ ਕਾਦੀ ਦਵਾਈ, ਉਹ ਦੇਸੀ ਦਵਾਈ, ਮੈਨੂੰ ਨਹੀਂ ਉਹਨਾਂ ਚੀਜ਼ਾਂ ਤੇ ਵਿਸ਼ਵਾਸ ਹੈਗਾ। ਕੋਈ ਸਾਈਡ ਇਫੈਕਟ ਹੋ ਗਿਆ ਤੇ ਫਿਰ? ਸੌ ਸਾਈਡ ਇਫੈਕਟ ਹੁੰਦੇ ਇਹੋ ਜਿਹੀਆਂ ਦਵਾਈਆਂ ਦੇ, ਪਤਾ ਨਹੀਂ ਕਾਹਦੀਆਂ ਦਵਾਈਆਂ ਬਣਾਈ ਜਾਂਦੀ ਉਹ ਜਨਾਨੀ।
ਕੀ ਕਰਾਂ ਫਿਰ ਮੈਂ, ਦੱਸੋ ਤੁਸੀਂ?
ਮੇਰੀ ਕਰਨਾ ਕੁਛ ਨਹੀਂ ਹੈ, ਪਤਾ ਕੀ ਹੈ, ਮਾਤਾ ਨੂੰ ਕਿਹੜਾ ਪਤਾ ਲੱਗਦਾ, ਨਾਲੇ ਸਾਰੀ ਤੈਨੂੰ ਵਿਚਲੀ ਗੱਲ ਤਾਂ ਪਤਾ ਆਪਣੀ ਹੈ।
ਹੂੰ।
ਐਵੇਂ ਕੱਲ੍ਹ ਹੀ ਦਵਾਈ ਖਾਈ ਜੰਨੇ ਆਪਾਂ। ਪਤਾ ਕੀ ਕਰ, ਮੰਮੀ ਨੂੰ ਸ਼ੋਅ ਕਰ ਦਿਆ ਕਰ ਵੀ ਮੈਂ ਦਵਾਈ ਖਾ ਲਈ ਆ, ਚੁੱਕ ਕੇ ਬਾਹਰ ਮਾਰਿਆ ਕਰ, ਪੁੜੀਆਂ ਜਿਹੀਆਂ ਸੁੱਟ ਦਿਆ ਕਰ, ਐਵੇਂ ਨਾ ਖਾਈ ਜਾ।
ਤੁਹਾਨੂੰ ਪਤਾ ਮੈਂ ਅੱਗੇ ਬੜੀ ਟੈਨਸ਼ਨ 'ਚ ਆ ਕਿ ਮੈਂ ਮੰਮੀ ਨਾਲ ਜਾ ਕੇ ਦਵਾਈ ਲੈ ਆਉਣੀ ਆ ਤੇ ਖਾਈ ਜਾਣ ਡਈ ਆ। ਉੱਤੋਂ ਮੰਮੀ ਜੀ ਮੈਨੂੰ ਕੋਈ ਕੰਮ ਨਹੀਂ ਕਰਨ ਦੇਣ ਡੇ। ਸਿਮਰਤ ਇਸ ਚੀਜ਼ ਤੋਂ ਅੱਕੀ ਪਈ ਆ ਕਿ ਕੰਮ ਮੈਨੂੰ ਕਰਨਾ ਪੈਣ ਡਿਆ ਵਾ। ਹਰ ਰੋਟੀ ਦੇ ਕੇ ਗਈ ਆ ਤੇ ਪੰਜਾਹ ਗੱਲਾਂ ਸੁਣਾ ਗਈ ਮੈਨੂੰ।
ਹੂੰ
ਤੁਹਾਨੂੰ ਪਤਾ ਮੈਂ ਜਿਉਂ ਇਸ ਘਰ ਚੋਂ ਆਈ ਆ ਨਾ, ਮੈਂ ਇਹਨੂੰ ਕਦੀ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ। ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਇੱਥੋਂ ਤੱਕ ਕਿ ਮੈਂ ਮੰਮੀ ਨੂੰ ਵੀ ਕਦੀ ਕੰਮ ਨਹੀਂ ਕਰਨ ਦਿੱਤਾ ਅੱਜ ਤੱਕ।
ਬਿਲਕੁਲ ਸਹੀ ਤੇਰੀ ਗੱਲ ਆ।
ਪਰ ਇਹ ਆ ਰਣਜੀਤ, ਇੱਕ ਹਿਸਾਬ ਦਾ ਮੈਂ ਝੂਠ ਬੋਲ ਕੇ ਰੈਸਟ ਕਰਨ ਡਈ ਆ ਕਿ ਹਾਂ ਹੁਣ ਮੈਂ ਮੈਨੂੰ ਸਮਝ ਨਹੀਂ ਲੱਗਣ ਡਈ ਕਿ ਮੈਂ ਆਪਣੇ ਆਪ ਨੂੰ ਧੋਖਾ ਦੇਣ ਡਈ ਆ ਕਿ ਜਾਂ ਇਹਨਾਂ ਸਾਰਿਆਂ ਨੂੰ ਦੇਣ ਡਈ ਆ। ਰਣਜੀਤ, ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਲੱਗਦਾ ਕਿ ਸੱਚਾਈ ਦੱਸਣੀ ਚਾਹੀਦੀ ਇਹਨਾਂ ਸਾਰਿਆਂ ਨੂੰ ਕਿ ਕੀ ਚੱਕਰ ਆ? ਵੇਖੋ ਕਿੰਨਾ ਕੁ ਚਿਰ ਮੈਂ ਛੁਪਾ ਕੇ ਰੱਖੂੰਗੀ ਇਹ ਚੀਜ਼ਾਂ, ਕਿੰਨਾ ਕੁ ਚਿਰ ਮੈਂ ਝੂਠ ਬੋਲੂੰਗੀ। ਜਦੋਂ ਕੱਲ੍ਹ ਨੂੰ ਸਾਰੇ ਘਰਦਿਆਂ ਨੂੰ ਪਤਾ ਲੱਗੂਗਾ ਕਿ ਇਹ ਮਾਂ ਬਣ ਹੀ ਨਹੀਂ ਸਕਦੀ।
ਕੰਮ ਦੀ ਕੰਮ ਦੀ ਗੱਲ ਨਹੀਂ ਹੈ ਕਮਲੀਏ, ਤੂੰ ਕਿਹੋ ਜਿਹੀ ਗੱਲ ਕਰਦੀ ਹੈ? ਮੰਮੀ ਦਾ ਸੁਭਾਅ ਨਹੀਂ ਪਤਾ ਤੈਨੂੰ, ਪਤਾ ਨਹੀਂ ਆ। ਜੇ ਤੂੰ ਇਹ ਗੱਲ ਸੱਚਾਈ ਦੱਸ ਦੇਂਗੀ ਨਾ ਮੰਮੀ ਨੂੰ, ਤੇ ਮੰਮੀ ਨੇ ਕੀ ਕਹਿਣਾ, ਇਹਨੂੰ ਹੁਣੇ ਛੱਡ ਕੇ ਆ ਉੱਥੇ, ਤੇਰਾ ਉਹ ਵਿਆਹ ਕਰਦਾ, ਤੇਰਾ ਮੈਂ ਇਹ ਕਰਦਾ, ਮੈਂ ਉਹ ਕਰਦਾ, ਉਹਨੇ ਸੌ ਸੌ ਗੱਲਾਂ ਕਰਨੀਆਂ, ਮੇਰੀ ਵੀ ਨਹੀਂ ਸੁਣਦੀ ਫਿਰ ਮਾਤਾ।
ਮੰਮੀ ਦੇ ਬਸ ਮੈਂ ਵੀ ਇਹਨਾਂ ਗੱਲਾਂ ਤੋਂ ਡਰਨ ਡਈ ਆ ਕਿ ਜੇ ਮੈਂ ਸੱਚਾਈ ਦੱਸਤੀ ਤੇ ਜੋ ਮੰਮੀ ਜੀ ਦਾ ਸੁਭਾਅ ਵਾ ਤੇ ਮੰਮੀ ਦੀ ਸੋਚ ਆ ਨਾ, ਕਿਤੇ ਇਹ ਨਾ ਕਹਿਣ ਕਿ ਆਪਾਂ ਫਿਰ ਤੈਨੂੰ ਇੱਥੇ ਰੱਖ ਕੇ ਕੀ ਕਰਨਾ ਵਾ, ਤੂੰ ਜਾ ਆਪਣੇ ਪੇਕੇ ਚੱਲ ਜਾ। ਉਧਰ ਭੂਆ ਜੀ ਹੁਣਾਂ ਨੂੰ, ਭਾਬੀ ਹੁਣਾਂ ਨੂੰ, ਸਾਰਿਆਂ ਨੂੰ ਪਤਾ ਕਿੰਨਾ ਦੁੱਖ ਹੋਣਾ ਇਹ ਚੀਜ਼ ਜਾਣ ਕੇ। ਮੈਂ ਰਣਜੀਤ ਫਸੀ ਪਈ ਆ, ਮੈਨੂੰ ਕੁਝ ਸਮਝ ਨਹੀਂ ਲੱਗਣ ਡਈ ਮੈਂ ਕੀ ਕਰਾਂ ਕੀ ਨਾ ਕਰਾਂ।
ਤੂੰ ਕੁਛ ਤੂੰ ਫਿਕਰ ਨਾ ਕਰ, ਤੂੰ ਫਿਕਰ ਨਾ ਕਰ, ਤੂੰ ਚੁੱਪ ਕਰਕੇ ਬਹਿ ਜਾ, ਕੋਈ ਗੱਲ ਨਹੀਂ ਆ।
ਯਾਰ ਤੁਸੀਂ ਸਮਝਦੇ ਕਿਉਂ ਨਹੀਂ ਆ? ਮੈਂ ਕਿੰਨਾ ਕੁ ਚਿਰ ਧੋਖਾ ਦਊਂਗੀ ਇਦਾਂ ਮੰਮੀ ਜੀ ਹੁਣਾਂ ਨੂੰ, ਸਾਰਿਆਂ ਨੂੰ?
ਮੈਂ ਸਮਝ
ਆਪਾਂ ਨੂੰ ਸੱਚਾਈ ਤੇ ਇੱਕ ਦਿਨ ਨੂੰ ਦੱਸਣੀ ਪੈਣੀ ਆ ਨਾ।
ਤੇ ਯਾਰ ਆਪਾਂ ਜਾਣ ਕੇ ਧੋਖਾ ਦਿੰਦੇ ਆ, ਮਜਬੂਰੀ 'ਚ ਦਿੰਦੇ ਆ,
ਮੈਂ ਕਾਹਦੀ ਰੈਸਟ ਕਰਨ ਡਈ ਆ ਦੱਸੋ? ਆਪਾਂ ਨੂੰ ਪਤਾ ਵਾ ਸਾਡੇ ਬੇਬੀ ਨਹੀਂ ਹੋ ਸਕਦਾ, ਫਿਰ ਆਪਾਂ ਕਿਉਂ ਇਦਾਂ ਕਰਨ ਡੇ ਆ?
ਤੇ ਪਰ ਨਹੀਂ ਦੱਸ ਸਕਦੇ ਨਾ, ਨਹੀਂ ਦੱਸ ਸਕਦੇ। ਮਾਤਾ ਦਾ ਪਤਾ ਨਹੀਂ ਤੈਨੂੰ, ਜਿਹੜੇ ਰਾਹ ਮਾਤਾ ਚੱਲਣ ਦੀ ਨੇ ਚੱਲਣ ਦੇ ਉਹਨੂੰ, ਖਵਾ ਲੈਂਦੇ ਪੁੜੀਆਂ ਨੂੰ, ਕੁਛ ਹੁੰਦਾ ਟਾਈਮ ਲੰਘਣ ਦੇ, ਕੀਤਾ ਵਾਹਿਗੁਰੂ ਅੱਗ ਤੱਕ ਸਹੀ ਕਰਦੇ ਸਭ ਕੁਛ।
ਇਹੋ ਚੀਜ਼ ਤੁਹਾਨੂੰ ਪਤਾ, ਇਹੋ ਚੀਜ਼ ਸੋਚ ਕੇ ਨਾ ਮੈਂ ਚੁੱਪ ਕਰ ਜਾਂਦੀ ਆ ਕਿ ਕਿਤੇ ਮੰਮੀ ਮੈਨੂੰ ਇਸ ਘਰ ਚੋਂ ਨਾ ਕੱਢ ਦੇ, ਕਿਤੇ ਤੁਹਾਡਾ ਮੇਰਾ ਸਾਥ ਨਾ ਛਡਾ ਦੇ।
ਹਾਂ
ਮੈਨੂੰ ਇਹ ਚੀਜ਼ਾਂ ਕਰਨੀਆਂ ਤੇ ਬਹੁਤ ਸੋਚ ਕੇ ਡਰ ਲੱਗੀ ਜਾਂਦਾ ਹੈ।
ਮੇਰੀ ਗੱਲ ਸੁਣ ਸ਼ਮੀ, ਏਦਾਂ ਤਾਂ ਕਦੀ ਹੋ ਨਹੀਂ ਸਕਦਾ ਕਿ ਮੰਮੀ ਤੈਨੂੰ ਘਰੋਂ ਕੱਢ ਦੇ ਤੇ ਮੈਂ ਤੈਨੂੰ ਘਰੋਂ ਨਿਕਲ ਜਾਊਂਗਾ ਇਸ ਗੱਲ ਪਿੱਛੇ। ਇਹ ਤੇ ਫਿਕਰ ਨਾ ਕਰ, ਪਰ ਗੱਲ ਪਤਾ ਕੀ ਹੈ, ਮੰਮੀ ਨੇ ਨਾ ਜਿਹੜੀ ਤੈਨੂੰ ਲਾ ਲਾ ਗੱਲਾਂ ਕਰਦੀ ਹੈ ਨਾ, ਉਹਦੀ ਝੜੀ ਬੰਨ੍ਹ ਦੇਣੀ ਤੇ ਮੰਮੀ ਨੇ ਤੈਨੂੰ ਜੀਣ ਨਹੀਂ ਦੇਣਾ ਘਰ ਦੇ ਵਿੱਚ, ਭਾਵੇਂ ਜਿੰਨਾ ਮਰਜ਼ੀ ਕੰਮ ਕਰ ਲਈ ਤੂੰ। ਤੈਨੂੰ ਪਤਾ ਆਪਣੀ ਮਾਤਾ ਦਾ।
ਤੁਹਾਨੂੰ ਪਤਾ ਰਣਜੀਤ, ਮੰਮੀ ਜਿੰਨੀਆਂ ਮਰਜ਼ੀ ਮੈਨੂੰ ਲਾ ਲਾ ਕੇ ਗੱਲਾਂ ਕਰਦੇ ਆ ਨਾ, ਜਦੋਂ ਤੁਸੀਂ ਇਦਾਂ ਦੀਆਂ ਗੱਲਾਂ ਕਰਦੇ ਜੀ ਨਾ, ਤੇ ਮੈਂ ਸਾਰਾ ਕੁਝ ਭੁੱਲ ਜਾਂਦੀ ਹਾਂ। ਮੈਨੂੰ ਐਂ ਲੱਗਦਾ ਹੈ ਕਿ ਸਾਰੀ ਦੁਨੀਆ ਮੇਰੇ ਨਾਲ ਹੈ। ਤੁਹਾਨੂੰ ਪਤਾ ਇੱਕ ਕੁੜੀ ਦਾ ਹਸਬੈਂਡ ਜਦੋਂ ਉਹਦੀ ਸਪੋਰਟ ਕਰਦਾ ਹੈ ਨਾ, ਉਹਨੂੰ ਇੰਨਾ ਚੰਗਾ ਲੱਗਦਾ ਹੈ ਨਾ, ਉਹ ਬਾਕੀ ਮੈਂਬਰਾਂ ਦੀ ਪਰਵਾਹ ਹੀ ਨਹੀਂ ਕਰਦੀ।
ਭੁੱਲ ਜਾਂਦੀ ਨੇ ਫਿਰ।
ਹੁਣ ਇਹ ਹੁਣੇ ਨਾ ਮੈਨੂੰ ਸਿਮਰਤ ਰੋਟੀ ਦੇ ਕੇ ਗਈ ਹੈ, ਕਿੰਨੀਆਂ ਹੀ ਗੱਲਾਂ ਸੁਣਾ ਕੇ ਗਈ ਹੈ, ਇੱਥੋਂ ਤੱਕ ਕਿ ਮੈਂ ਰੋਣ ਹਾਕੀ ਹੋ ਗਈ ਹੈ।
ਹੂੰ ਹੂੰ
ਪਰ ਜਦੋਂ ਹੁਣ ਤੁਸੀਂ ਆਖਿਆ ਨਾ ਮੈਂ ਤੇਰੇ ਨਾਲ ਆ, ਤੂੰ ਐਂ ਕਰ, ਤੂੰ ਐਂ ਕਰ।
ਹੂੰ
ਮੈਨੂੰ ਇੰਨੀ ਖੁਸ਼ੀ ਹੋਈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਮੈਨੂੰ ਸਾਰਾ ਕੁਝ ਭੁੱਲ ਗਿਆ ਵਾ।
ਬਸ ਫਿਰ ਕਮਲੀਏ ਤੂੰ ਖੁਸ਼ ਰਹਿ, ਮੇਰੀ ਗੱਲ ਸੁਣ, ਜਿੱਦਾਂ ਚੱਲਦਾ ਨਾ ਚੱਲਣ ਦੇ, ਕੁਛ ਨਹੀਂ ਹੁੰਦਾ, ਸਭ ਠੀਕ ਹੋ ਜਾਊਗਾ।
ਚਲੋ ਹੁਣ ਮੈਂ ਰੋਟੀ ਖਾਣ ਲੱਗੀ।
ਸਮਾਂ ਪੈਣ ਦੇ ਨਾਲ ਪਤਾ ਨਹੀਂ ਕੀ ਕੀ ਹੋ ਜਾਣਾ। ਬਾਕੀ ਗੱਲ ਕਰਦੀ ਤੂੰ ਸਿਮਰਤ ਦੀ, ਸਿਮਰਤ ਨੇ ਕਦੀ ਕੰਮ ਨਹੀਂ ਕੀਤਾ, ਉਹਨੇ ਤੇ ਕਾਹਲੀ ਪੈਣਾ ਪੈਣਾ। ਤੈਨੂੰ ਪਤਾ ਨਾ ਉਹਨੇ ਪਿੱਛੇ ਕੰਮ ਕੀਤਾ ਤੇ ਨਾ ਕਦੀ ਹੁਣ ਕੰਮ ਕੀਤਾ। ਹੁਣ ਇੱਕੇ ਦਮ ਹੀ ਉਹਦੇ ਤੇ ਇੰਨਾ ਕੰਮ ਪਊਗਾ ਨਾ, ਉਹਨੇ ਕਾਹਲੀ ਪੈਣਾ ਪੈਣਾ ਵਾ। ਉਹਨੂੰ ਕੰਮ ਜੋ ਕਰਨਾ ਪੈਣ ਡਿਆ ਵਾ।
ਮੰਮੀ ਜੀ ਤਾਂ ਮੇਰਾ ਬਹੁਤ ਧਿਆਨ ਰੱਖਦੇ ਆ।
ਹਾਂ, ਤੇ ਤੈਨੂੰ ਚੰਗਾ ਨਹੀਂ ਲੱਗਦਾ?
ਕਿਤੇ ਨਾ ਕਿਤੇ ਵੇਖ ਵੇਖੋ ਉਹ ਸਾਡਾ ਹੀ ਭਲਾ ਸੋਚਦੇ ਆ ਕਿ ਸਾਡੇ ਘਰ ਬੇਬੀ ਹੋ ਜੇ, ਸਾਡਾ ਅੱਗਾ ਤੁਰੇ, ਹਨਾ, ਆਪਾਂ ਵੀ ਆਪਣਾ ਬੱਚਾ ਖੜਾਈਏ, ਕੱਲ ਨੂੰ ਸਾਨੂੰ ਇੱਕ ਆਸ ਬੱਝ ਜੇ ਕਿ ਸਾਡਾ ਪੁੱਤ ਆ ਜਾਂ ਧੀ ਆ।
ਹਾਂ ਹਾਂ,
ਪਰ ਹੁਣ ਕਰੀਏ ਕੀ?
ਕਰਨਾ ਕੀ ਹੈ, ਕੁਛ ਨਹੀਂ। ਆਸ ਤੇ ਦੁਨੀਆ ਕਾਇਮ ਹੈ, ਠੀਕ ਹੈ ਨਾ? ਤੇ ਆਸ ਰੱਖੋ ਵਾਹਿਗੁਰੂ ਤੇ, ਸਭ ਕੁਝ ਸਹੀ ਹੋ ਜਾਣਾ ਵਾ। ਤੇ ਤਾਂ ਮੰਮੀ ਕਹਿੰਦੀ ਨਾ ਚੱਲੇ ਚੱਲ, ਕੁਛ ਨਾ ਸੋਚ ਏਦਾਂ ਤੂੰ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ ਵਾ।
ਚਲੋ ਸਿਮਰਤ ਨੇ ਰੋਟੀ ਪਾਈ ਹੋਣੀ ਸਾਹਿਲ ਦੀ, ਲੈ ਕੇ ਜਾਇਓ।
ਹਾਂ ਹਾਂ ਮੈਂ ਦੇ
ਅਗਰ ਨਹੀਂ ਪਾਈ ਮੈਨੂੰ ਦੱਸ ਦਿਓ, ਮੈਂ ਪਾ ਦਿੰਨੀ।
ਨਹੀਂ ਆ ਪਾ ਦੇ, ਉਹ ਵੀ ਵਿਚਾਰਾ ਭੁੱਖਾ ਹੋਣਾ ਵਾ, ਤੇ ਮੈਂ ਦੇ ਦਾਂ ਉਹਨੂੰ ਰੋਟੀ, ਠੀਕ ਹੈ ਨਾ?
ਖਾ ਲਓ ਰੋਟੀ ਮੇਰੇ ਨਾਲ।
ਨਹੀਂ ਨਹੀਂ, ਤੁਸੀਂ ਖਾਓ, ਕੋਈ ਗੱਲ ਨਹੀਂ, ਤੇ ਕੋਈ ਸੋਚਣਾ ਨਹੀਂ, ਠੀਕ ਹੈ ਨਾ? ਮੈਨੂੰ ਤਾਂ ਫਿਕਰ ਲੱਗ ਗਿਆ, ਮੈਂ ਦਵਾਈ ਦਾ ਕਿਤੇ ਸਾਈਡ ਇਫੈਕਟ ਨਹੀਂ ਹੋ ਗਿਆ ਕਿਤੇ ਕੋਈ। ਕੋਈ ਫਿਕਰ ਨਹੀਂ ਕਰਨੀ, ਚੰਗਾ? ਮੈਂ ਤੇਰੇ ਨਾਲ ਹਾਂ ਹਮੇਸ਼ਾ,
ਨਹੀਂ ਨਹੀਂ, ਕੋਈ ਗੱਲ ਨਹੀਂ। ਠੀਕ ਹੈ।
ਠੀਕ ਆ? ਹਾਂ, ਆਰਾਮ ਨਾਲ ਰੋਟੀ ਖਾਓ ਤੁਸੀਂ।
ਕਿੰਨੇ ਚੰਗੇ ਆ ਨਾ। ਇਹਨਾਂ ਦੀ ਜਗ੍ਹਾ ਜੇ ਕੋਈ ਹੋਰ ਕੋਈ ਬੰਦਾ ਹੁੰਦਾ ਨਾ, ਉਹਨੇ ਮੈਨੂੰ ਤਾਨੇ ਮਿਹਣੇ ਦੇ ਦੇ ਮਾਰ ਦੇਣਾ ਸੀ ਕਿ ਮੇਰੀ ਮਾਂ ਸਹੀ ਕਹਿਣ ਡਈ ਆ, ਤੂੰ ਕਿਹੜਾ ਬੱਚਾ ਪੈਦਾ ਕਰ ਸਕਦੀ ਆ, ਸਾਨੂੰ ਕੋਈ ਖੁਸ਼ੀ ਦੇ ਸਕਦੀ ਆ। ਇੱਦਾਂ ਦੇ ਇਨਸਾਨ ਦੁਨੀਆ 'ਚ ਬਹੁਤ ਘੱਟ ਹੁੰਦੇ ਆ ਜਿਹੜੇ ਆਪਣੀ ਵਾਈਫ ਨੂੰ ਸਮਝਦੇ ਆ, ਤੇ ਬਾਕੀ ਭਾਵੇਂ ਤਾਨੇ ਦੇਣ ਪਰ ਉਹ ਉਹ ਪੂਰਾ ਸਾਥ ਦਿੰਦੇ ਆ। ਜਦੋਂ ਮੈਨੂੰ ਖੁਸ਼ ਹੋ ਕੇ ਕਹਿੰਦੇ ਆ ਨਾ, ਮੈਂ ਤੇਰੇ ਨਾਲ ਆ, ਕੋਈ ਤੇਰਾ ਕੁਛ ਨਹੀਂ ਵਿਗਾੜ ਸਕਦਾ, ਉਦੋਂ ਮੈਨੂੰ ਇੰਨੀ ਖੁਸ਼ੀ ਹੁੰਦੀ ਆ ਨਾ ਕਿ ਮੇਰਾ ਹਸਬੈਂਡ ਮੇਰੇ ਨਾਲ ਆ। ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੁੰਦੀ ਉਦੋਂ।
ਸਿਮਰਤ, ਰੋਟੀ ਪਕਾ ਲਈ ਹੈ?
ਹਾਂਜੀ। ਹਾਂਜੀ, ਬਣ ਗਈ।
ਅੱਛਾ, ਤੇ ਅਗਰ ਪਾ ਦੇ, ਸਾਹਿਲ ਲਈ ਲੈ ਕੇ ਜਾਣੀ ਰੋਟੀ, ਉੱਥੇ ਜਾ ਕੇ ਖਾਣੀ ਸੀ।
ਹਾਂਜੀ, ਕਿਉਂ ਨਾ ਤੁਸੀਂ ਇੱਥੇ ਖਾ ਲਓ ਤੇ ਸਾਹਿਲ ਲਈ ਲੈ ਜਾਓ।
ਨਹੀਂ, ਇੱਥੇ ਕੀ ਖਾਣੀ ਹੈ, ਤੂੰ ਪਾ ਦੇ, ਮੈਂ ਜਾਣਾ ਲੈ ਕੇ।
ਕਿੰਨਾ ਕੁ ਟਾਈਮ ਲੱਗਣਾ, ਸਿਰਫ ਦੋ ਮਿੰਟ ਦੀ ਤਾਂ ਗੱਲ ਆ। ਇੱਥੇ ਚੇਅਰ ਲਿਆਓ, ਮੈਂ ਤੁਹਾਨੂੰ ਹੁਣੇ ਗਰਮ ਗਰਮ ਫੁਲਕੇ ਲਾ ਕੇ ਦੇ ਦਿੰਦੀ ਆ। ਨਾਲ ਰੋਟੀ ਖਾ ਲਓ, ਉਹਨਾਂ ਲਈ ਲੈ ਜਾਓ, ਉਹਨਾਂ ਲਈ ਪੈਕ ਕਰ ਦਿੱਤੇ ਆ।
ਤੂੰ ਗੱਲ ਸਮਝਦੀ ਨਹੀਂ ਆ, ਉਹ ਭੁੱਖਾ ਬੈਠਾ ਉੱਥੇ। ਕੋਈ ਨਹੀਂ, ਦੋਵੇਂ ਜਣੇ ਖਾ ਲਾਂਗੇ, ਕੋਈ ਗੱਲ ਨਹੀਂ ਆ।
ਤੇ ਏਡੀ ਕਿਹੜਾ ਗੱਲ ਆ, ਕੋਈ ਨਾ, ਟਾਈਮ ਕਿੰਨਾ ਕਿਤੇ ਲੱਗਣਾ, ਸਿਰਫ ਦਸ ਮਿੰਟ ਦੀ ਤਾਂ ਸਾਰੀ ਗੱਲ ਆ।
ਮੈਂ ਦਸਾਂ ਮਿੰਟਾਂ ਦੇ ਵਿੱਚ ਉੱਥੇ ਚੱਲ ਜੂਗਾ ਨਾ, ਮੈਂ ਇੱਥੇ ਬਹਿ ਕੇ ਕਿਉਂ ਖਾਣੀ? ਮੈਂ ਰੋਟੀ ਖਾਣੀ ਉੱਥੇ ਖਾ ਲੂੰਗਾ, ਕੋਈ ਗੱਲ ਨਹੀਂ, ਤੂੰ ਪਾ ਦੇ, ਠੀਕ ਆ? ਜ਼ਿਆਦਾ ਸੋਚਣਾ, ਜਲਦੀ ਪਾ ਦੇ।
ਚਲੋ।